ਅਠਾਰਾਂ ਜੁਲਾਈ ਉੱਨੀ ਸੌ ਸੰਤਾਲੀ ਨੂੰ ਬ੍ਰਿਟਿਸ਼ ਪਾਰਲੀਮੈਂਟ ਦੁਆਰਾ ਦਾ ਇੰਡੀਅਨ ਇੰਡੀਪੈਂਡੈਂਸ ਐਕਟ ਪਾਸ ਕਰ ਦਿੱਤਾ ਗਿਆ, ਜਿਹਦੇ ਵਿੱਚ ਜਿਹੜੇ ਦੋ ਦੇਸ਼ ਉਹ ਬਣਾ ਦਿੱਤੇ ਗਏ, ਇੰਡੀਆ ਤੇ ਪਾਕਿਸਤਾਨ, ਤੇ ਦੋਨਾਂ ਹੀ ਦੇਸ਼ਾਂ ਨੂੰ ਜਿਹੜਾ ਬ੍ਰਿਟਿਸ਼ ਰੂਲ ਆ ਉਹਦੇ ਤੋਂ ਫ੍ਰੀ ਕਰ ਦਿੱਤਾ ਗਿਆ। ਬ੍ਰਿਟਿਸ਼ ਰੂਲ ਦੇ ਲਾਸਟ ਵਾਈਸਰਾਏ ਲਾਰਡ ਮਾਊਂਟਬੈਟਨ ਨੇ ਇਹ ਸਾਰੇ ਡਾਕੂਮੈਂਟ ਜਵਾਹਰ ਲਾਲ ਨਹਿਰੂ ਤੇ ਜਿੰਨਾ ਨੂੰ ਸੌਂਪ ਦਿੱਤੇ। ਦੋ ਅਲੱਗ-ਅਲੱਗ ਦੇਸ਼, ਪਾਕਿਸਤਾਨ ਚੌਦਾਂ ਅਗਸਤ ਨੂੰ ਤੇ ਇੰਡੀਆ ਪੰਦਰਾਂ ਅਗਸਤ ਨੂੰ ਆਜ਼ਾਦ ਹੋ ਜਾਊਗਾ ਬ੍ਰਿਟਿਸ਼ ਰੂਲ ਤੋਂ ਪੂਰੀ ਤਰ੍ਹਾਂ। ਪੰਜਾਬ ਦੇ ਸਿੱਖਾਂ ਦੀ ਰਹਿਨਮਾਈ ਉਸ ਸਮੇਂ ਮਾਸਟਰ ਤਾਰਾ ਸਿੰਘ ਕਰ ਰਹੇ ਸਨ। ਮਾਸਟਰ ਤਾਰਾ ਸਿੰਘ ਵੀ ਉਸ ਮੀਟਿੰਗ ਦੇ ਵਿੱਚ ਸ਼ਾਮਿਲ ਸੀਗਾ ਜਿਹੜੀ ਲਾਰਡ ਮਾਊਂਟਬੈਟਨ ਦੇ ਨਾਲ ਜਿਨਾਹ ਤੇ ਨਹਿਰੂ ਤੇ ਮਾਸਟਰ ਤਾਰਾ ਸਿੰਘ ਤੇ ਹੋਰ ਜਿਹੜੇ ਲੋਕ ਸੀਗੇ ਨਹਿਰੂ ਤੇ ਜਿੰਨਾ ਦੇ ਕਰੀਬੀ, ਉਹ ਸਾਰੇ ਕਰ ਰਹੇ ਸੀਗੇ। ਮਾਸਟਰ ਤਾਰਾ ਸਿੰਘ ਵੀ ਪਹਿਲਾਂ ਪਹਿਲਾਂ ਇੱਕ ਅਲੱਗ ਸਿੱਖ ਰਾਜ ਦੀ ਗੱਲ ਕਰਦੇ ਰਹੇ ਸੀਗੇ, ਪਰ ਨਹਿਰੂ ਨੇ ਇਹਨਾਂ ਨੂੰ ਆਪਣੀਆਂ ਗੱਲਾਂ ਦੇ ਵਿੱਚ ਲੈ ਲਿਆ ਜਾਂ ਨਹਿਰੂ ਦੇ ਨਾਲ ਦਿਆਂ ਨੇ ਕਿ ਤੁਹਾਨੂੰ ਜਿਹੜਾ ਇੱਕ ਅਲੱਗ ਰਾਜ, ਇੱਕ ਅਲੱਗ ਸਟੇਟ ਦੇ ਦਿੱਤੀ ਜਾਊਗੀ ਜਿੱਥੇ ਸਿੱਖ ਆਪਣੀ ਆਜ਼ਾਦੀ ਦਾ ਪੂਰੀ ਤਰ੍ਹਾਂ ਨਿੱਘ ਮਾਣ ਸਕੂਗੇ, ਮਤਲਬ ਕਿ ਇੱਕ ਖੁਦ ਮੁਖਤਿਆਰ ਖਿੱਤਾ ਇੰਡੀਆ ਦੇ ਵਿੱਚ ਰਹਿੰਦੇ ਹੋਏ ਹੀ। ਸੋ ਮਾਸਟਰ ਤਾਰਾ ਸਿੰਘ ਇਹਨਾਂ ਗੱਲਾਂ ਦੇ ਵਿੱਚ ਆ ਗਏ ਤੇ ਦੋ ਦੇਸ਼ ਜਿਹੜੇ ਸੀਗੇ ਫਿਲਹਾਲ ਉਹਦੇ ਤੇ ਸਹਿਮਤੀ ਬਣ ਗਈ। ਜਿਨਾਹ ਮੁਸਲਿਮ ਲੋਕਾਂ ਦੇ ਲਈ ਪਾਕਿਸਤਾਨ ਲੈ ਗਿਆ ਤੇ ਨਹਿਰੂ ਨੇ ਇੰਡੀਆ ਲੈ ਲਿਆ, ਤੇ ਪਾਕਿਸਤਾਨ ਤੇ ਇੰਡੀਆ ਦੀ ਜਿਹੜੀ ਪਾਰਟੀਸ਼ਨ ਸੀਗੀ ਉਹ ਪੰਜਾਬ ਵਿੱਚੋਂ ਕਰਨ ਦਾ ਨਿਰਣਾ ਕੀਤਾ ਗਿਆ, ਦੂਜੇ ਪਾਸਿਓਂ ਬੰਗਾਲ ਚੋਂ ਕਰਨ ਦਾ ਨਿਰਣਾ ਕੀਤਾ ਗਿਆ। ਇਸ ਤਰ੍ਹਾਂ ਇੱਕ ਬੰਗਾਲ ਤੋਂ ਅਲੱਗ ਕਰਕੇ ਈਸਟ ਪਾਕਿਸਤਾਨ ਤੇ ਦੂਸਰਾ ਇੱਥੋਂ ਪੰਜਾਬ ਦੇ ਵਿੱਚੋਂ ਅਲੱਗ ਕਰਕੇ ਵੈਸਟ ਪਾਕਿਸਤਾਨ ਬਣਾ ਦਿੱਤਾ ਗਿਆ। ਇਹ ਜਿਹੜੇ ਦੋਨੋਂ ਹੀ ਪਾਕਿਸਤਾਨ ਸੀਗੇ, ਇੱਥੇ ਬਹੁ ਗਿਣਤੀ ਮੁਸਲਿਮ ਲੋਕਾਂ ਦੀ ਸੀਗੀ। ਫਿਲਹਾਲ ਜੇ ਮੈਂ ਗੱਲ ਕਰਾਂ, ਇੱਕ ਨਜ਼ਰ ਦੇ ਵਿੱਚ ਸਾਨੂੰ ਇਸ ਤਰ੍ਹਾਂ ਲੱਗਦਾ ਹੈ ਕਿ ਇਹ ਜਿਹੜੇ ਮੁਸਲਿਮ ਕਮਿਊਨਿਟੀ ਸੀਗੀ ਉਹਨਾਂ ਨੂੰ ਅਲੱਗ ਕਰਕੇ ਦੇਸ਼ ਬਣਾ ਦਿੱਤਾ ਗਿਆ ਪਾਕਿਸਤਾਨ। ਮੈਂ ਗੱਲ ਕਰਾਂ ਤਾਂ ਇਹ ਕੋਈ ਧਰਮ ਦੇ ਨਾਮ ਤੇ ਬਟਵਾਰਾ ਨਹੀਂ ਸੀ ਜੇ ਇਹਨੂੰ ਬਰੀਕੀ ਨਾਲ ਸਮਝਿਆ ਜਾਵੇ, ਕਿਉਂਕਿ ਜਿਹੜੇ ਮੁਸਲਿਮ ਲੋਕ ਸੀਗੇ ਉਹ ਤਾਂ ਯੂਪੀ ਜਾਂ ਆਂਧਰਾ ਪ੍ਰਦੇਸ਼ ਜਾਂ ਹੋਰ ਇੰਡੀਆ ਦੇ ਰਾਜਾਂ 'ਚ ਅੱਜ ਵੀ ਬਹੁਤ ਗਿਣਤੀ ਦੇ ਵਿੱਚ ਰਹਿੰਦੇ ਆ, ਫਿਰ ਉੱਥੇ ਕਿਉਂ ਨਹੀਂ ਬਟਵਾਰਾ ਕੀਤਾ? ਫਿਲਹਾਲ ਜਿਹੜਾ ਇਹ ਬਟਵਾਰਾ ਹੋਇਆ ਸੀਗਾ ਅਗਸਤ ਉੱਨੀ ਸੌ ਸੰਤਾਲੀ ਨੂੰ, ਜਿਹਦੇ ਵਿੱਚ ਦੋ ਸੌ ਸਾਲਾਂ ਦਾ ਰਾਜ ਬ੍ਰਿਟਿਸ਼ ਵਾਲਿਆਂ ਦਾ ਖਤਮ ਹੋਇਆ ਸੀਗਾ, ਇਹਦੇ ਵਿੱਚ ਸਭ ਤੋਂ ਜ਼ਿਆਦਾ ਘਾਟਾ ਪੰਜਾਬ ਨੂੰ ਪਿਆ ਸੀ। ਕਿਸ ਤਰ੍ਹਾਂ ਪਿਆ ਸੀਗਾ? ਬਹੁਤ ਸਾਰੇ ਲੋਕਾਂ ਨੂੰ ਆਪਣੀਆਂ ਜ਼ਮੀਨਾਂ ਜਾਇਦਾਦਾਂ ਛੱਡ ਕੇ ਉਧਰੋਂ ਪੰਜਾਬ ਤੋਂ ਇੱਧਰ, ਪਾਕਿਸਤਾਨ ਵਾਲੇ ਪੰਜਾਬ ਤੋਂ ਇੱਧਰ ਪੰਜਾਬ ਆਉਣਾ ਪਿਆ, ਤੇ ਇੱਧਰ ਬਹੁਤ ਸਾਰੇ ਲੋਕਾਂ ਨੂੰ ਆਪਣੀਆਂ ਜ਼ਮੀਨ ਜਾਇਦਾਦਾਂ ਛੱਡ ਕੇ ਉਧਰਲੇ ਪਾਸੇ ਪਾਕਿਸਤਾਨ ਵਾਲੇ ਪੰਜਾਬ ਜਾਣਾ ਪਿਆ। ਕੱਲਾ ਆਪਣੀਆਂ ਜ਼ਮੀਨਾਂ ਜਾਇਦਾਦਾਂ ਛੱਡ ਕੇ ਨਹੀਂ ਹੀ ਜਾਣਾ ਪਿਆ, ਇਹਦੇ ਵਿੱਚ ਬਹੁਤ ਸਾਰੇ ਸੰਪਰਦਾਇਕ ਦੰਗੇ ਹੋ ਗਏ, ਜਿਹਦੀ ਵਜ੍ਹਾ ਕਰਕੇ ਲਗਭਗ ਦੋ ਮਿਲੀਅਨ ਦੇ ਲੋਕ ਜਿਹੜੇ ਸੀਗੇ ਉਹ ਮਰ ਗਏ। ਦੋ ਮਿਲੀਅਨ ਮਤਲਬ ਕਿ ਵੀਹ ਲੱਖ ਲੋਕੀ ਜਿਨ੍ਹਾਂ ਦੀ ਆਪਣੀ ਜਾਨ ਚਲੀ ਗਈ। ਇਹ ਲੋਕ ਪੰਜਾਬ ਦੇ ਹੀ ਸੀ, ਚਾਹੇ ਚੜ੍ਹਦੇ ਦੇ ਚਾਹੇ ਲਹਿੰਦੇ ਦੇ, ਤੇ ਆਪਸ 'ਚ ਲੜ ਲੜ ਕੇ ਹੀ ਮਰ ਗਏ ਇਹ ਲੋਕ। ਕਿਸ ਤਰ੍ਹਾਂ ਇੱਕ ਜੁਝਾਰੂ ਲੋਕ ਜਿਹੜੇ ਲੜਦੇ ਰਹੇ ਬ੍ਰਿਟਿਸ਼ ਗਵਰਨਮੈਂਟ ਦੇ ਖਿਲਾਫ, ਚਾਹੇ ਬੰਗਾਲ ਵਾਲੇ ਚਾਹੇ ਪੰਜਾਬ ਵਾਲੇ, ਉਹਨਾਂ ਨੂੰ ਧਰਮ ਦੇ ਆਧਾਰ ਤੇ ਲੜਾ ਕੇ ਆਪਸ ਦੇ ਵਿੱਚ ਵੰਡ ਦਿੱਤਾ ਗਿਆ ਤੇ ਸਭ ਤੋਂ ਜ਼ਿਆਦਾ ਨੁਕਸਾਨ ਵੀ ਉਹਨਾਂ ਲੋਕਾਂ ਦਾ ਹੀ ਹੋਇਆ ਜਿਹੜੇ ਬ੍ਰਿਟਿਸ਼ ਦੇ ਖਿਲਾਫ ਸਭ ਤੋਂ ਜ਼ਿਆਦਾ ਲੜਦੇ ਰਹੇ। ਸੋ ਇਹ ਸਾਰੀਆਂ ਗੱਲਾਂ ਤੇ ਬਰੀਕੀ ਨਾਲ ਝਾਤ ਪਾਉਂਦੇ ਆ ਤੇ ਕਿੰਨਾ ਯੋਗਦਾਨ ਪੰਜਾਬ ਦਾ ਜਾਂ ਪੰਜਾਬੀਆਂ ਦਾ ਆਜ਼ਾਦੀ ਦੇ ਵਿੱਚ ਰਿਹਾ ਤੇ ਕਿਹੜੇ ਕਾਰਨ ਸੀਗੇ ਜਿਨ੍ਹਾਂ ਨਾਲ ਮਜਬੂਰ ਹੋਏ ਜਿਹੜੇ ਅੰਗਰੇਜ਼ ਇਹ ਇੰਡੀਆ ਛੱਡ ਕੇ ਜਾਣ ਦੇ ਲਈ, ਉਹ ਸਾਰੇ ਕਾਰਨਾਂ ਤੇ ਬਰੀਕੀ ਨਾਲ ਝਾਤ ਪਾਉਂਦੇ ਆ। ਆਜੋ। ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਆ ਅਠਾਰਾਂ ਸੌ ਉਨਤਾਲੀ ਈਸਵੀ ਤੱਕ। ਅਠਾਰਾਂ ਸੌ ਉਣੰਜਾ ਤੱਕ ਵੀ ਜਿਹੜੇ ਇਹ ਅੰਗਰੇਜ਼ਾਂ ਦਾ ਰਾਜ, ਪੰਜਾਬ ਦਾ ਜਿਹੜਾ ਹਿੱਸਾ ਮਹਾਰਾਜਾ ਰਣਜੀਤ ਸਿੰਘ ਦੇ ਕਬਜ਼ੇ ਦੇ ਵਿੱਚ ਸੀਗਾ, ਉਹਦੇ ਤੇ ਅੰਗਰੇਜ਼ਾਂ ਦਾ ਰਾਜ ਨਹੀਂ ਸੀ। ਪੂਰੇ ਇੰਡੀਆ ਦੇ ਉੱਤੇ ਜਿਹੜੇ ਰਾਜ ਕਰਦੇ ਹੋਏ ਅੰਗਰੇਜ਼ਾਂ ਨੂੰ ਪੂਰੇ ਸੌ ਸਾਲ ਹੋ ਚੁੱਕੇ ਸੀਗੇ, ਪਰ ਜਿਹੜਾ ਇਹ ਹਿੱਸਾ ਸੀਗਾ ਪੰਜਾਬ ਦਾ, ਉਹਦੇ ਤੇ ਅੰਗਰੇਜ਼ ਹਾਲੇ ਤੱਕ ਵੀ ਨਹੀਂ ਪਹੁੰਚ ਸਕੇ ਸੀਗੇ। ਸੋ ਇਸ ਤਰ੍ਹਾਂ ਪੰਜਾਬ ਜਿਹੜਾ ਸੀਗਾ ਬਾਕੀ ਇੰਡੀਆ ਨਾਲੋਂ ਸੌ ਸਾਲ ਬਾਅਦ ਗੁਲਾਮ ਹੋਇਆ, ਅੰਗਰੇਜ਼ਾਂ ਦੇ ਅਧੀਨ ਆਇਆ। ਉਹ ਵੀ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੋ ਗਈ ਤੇ ਬਹੁਤ ਸਾਰੇ ਗੱਦਾਰ ਤੇਜਾ ਸਿੰਘ ਵਰਗੇ, ਗੁਲਾਬ ਸਿੰਘ ਵਰਗਿਆਂ ਦੀ ਦੂਜੀ ਐਂਗਲੋ ਸਿੱਖ ਵਾਰ ਸੀਗੀ, ਉਹਦੇ ਵਿੱਚ ਇਹਨਾਂ ਨੇ ਗੱਦਾਰੀ ਕੀਤੀ, ਜਿਹਦੇ ਕਰਕੇ ਇਹ ਸਿੱਖ ਰਾਜ ਦਾ ਅੰਤ ਹੋਇਆ ਤੇ ਸਿੱਖ ਫੌਜਾਂ ਹਾਰੀਆਂ। ਲਾਸਟ ਰਾਜਾ ਮਹਾਰਾਜਾ ਦਲੀਪ ਸਿੰਘ ਤੋਂ ਮਹਾਰਾਣੀ ਜਿੰਦਾ ਨੂੰ ਅਲੱਗ ਕਰ ਦਿੱਤਾ ਗਿਆ ਸੀਗਾ, ਉਹਨਾਂ ਨੂੰ ਦੇਸ਼ ਨਿਕਾਲਾ ਦੇ ਦਿੱਤਾ ਗਿਆ ਸੀ। ਕਿਸੇ ਤਰ੍ਹਾਂ ਇਹ ਦਸ ਸਾਲ ਦਾ ਕਿੱਡਾ ਕੁ ਬਾਲਕ ਹੁੰਦਾ, ਉਹਦੇ ਮਨ ਨੂੰ ਸਮਝਾ ਬੁਝਾ ਕੇ, ਉਹਦੇ ਤੋਂ ਸਾਈਨ ਕਰਾ ਕੇ ਪੂਰਾ ਜਿਹੜਾ ਪੰਜਾਬ ਸੀਗਾ ਉਹਦੇ ਤੇ ਇਹ ਬ੍ਰਿਟਿਸ਼ ਸੀਗੇ ਜਾਂ ਅੰਗਰੇਜ਼ ਸੀਗੇ, ਉਹਨਾਂ ਦਾ ਰਾਜ ਹੋ ਗਿਆ। ਇਹ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਨੂੰ ਜਿਹੜਾ ਪੰਜਾਬ ਸੀਗਾ ਉਹ ਅੰਗਰੇਜ਼ਾਂ ਦੇ ਰਾਜ ਦੇ ਅਧੀਨ ਆ ਗਿਆ। ਸਿੱਖ ਰਾਜ ਜਾਣ ਤੋਂ ਬਾਅਦ ਵੀ ਸਮੇਂ-ਸਮੇਂ ਦੇ ਉੱਤੇ ਅੰਗਰੇਜ਼ਾਂ ਦੇ ਖਿਲਾਫ ਜਿਹੜੀਆਂ ਆਵਾਜ਼ਾਂ ਸੀਗੀਆਂ ਪੰਜਾਬ ਦੇ ਵਿੱਚੋਂ ਉੱਠਦੀਆਂ ਰਹੀਆਂ। ਬੇਸ਼ੱਕ ਇੰਡੀਆ ਦੇ ਹੋਰ ਵੀ ਹਿੱਸਿਆਂ 'ਚੋਂ ਆਵਾਜ਼ਾਂ ਉੱਠਦੀਆਂ ਸੀਗੀਆਂ, ਪਰ ਇੰਨੀ ਜ਼ਿਆਦਾ ਤੀਬਰਤਾ ਨਾਲ ਜਾਂ ਇੰਨੀ ਜ਼ਿਆਦਾ ਤਾਦਾਦ ਦੇ ਵਿੱਚ, ਮਾਤਰਾ ਦੇ ਵਿੱਚ ਨਹੀਂ ਉੱਠਦੀਆਂ ਸੀ ਜਿੰਨੀਆਂ ਪੰਜਾਬ ਦੇ ਵਿੱਚੋਂ ਉੱਠਦੀਆਂ ਸੀ। ਪੰਜਾਬੀ ਜਾਂ ਸਿੱਖ ਕਹਿ ਲਓ, ਪੂਰੀ ਇੰਡੀਆ ਦੀ ਕਮਿਊਨਿਟੀ ਦਾ ਉਸ ਸਮੇਂ ਇੱਕ ਪੁਆਇੰਟ ਪੰਜ ਪਰਸੈਂਟ ਹਿੱਸਾ ਸੀਗਾ। ਫਿਰ ਵੀ ਅੰਗਰੇਜ਼ਾਂ ਦੇ ਖਿਲਾਫ ਜਿਹੜੀ ਵੀ ਆਵਾਜ਼ ਉੱਠਦੀ ਸੀਗੀ ਉਹਦੇ ਵਿੱਚ ਸਿੱਖ ਜਾਂ ਪੰਜਾਬੀ ਮੋਹਰੀ ਹੁੰਦੇ ਸੀਗੇ। ਬ੍ਰਿਟਿਸ਼ ਸਰਕਾਰ ਦੇ ਖਿਲਾਫ ਪਹਿਲਾ ਜਿਹੜਾ ਸ਼ਾਂਤਮਈ ਅੰਦੋਲਨ ਸੀਗਾ, ਇਹ ਗਾਂਧੀ ਸਾਹਿਬ ਹੁਣੀ ਤਾਂ ਪੰਜਾਹ ਸਾਲ ਜਾਂ ਸੱਠ ਸਾਲ ਬਾਅਦ ਬਾਅਦ ਚ ਸ਼ੁਰੂ ਕੀਤੇ, ਪਰ ਜਿਹੜਾ ਪਹਿਲਾ ਸ਼ਾਂਤਮਈ ਅੰਦੋਲਨ ਸੀਗਾ ਉਹ ਅਠਾਰਾਂ ਸੌ ਉਣਹੱਤਰ ਦੇ ਵਿੱਚ ਬਾਬਾ ਰਾਮ ਸਿੰਘ ਜੀ ਨਾਮਧਾਰੀ ਵਾਲਿਆਂ ਨੇ ਆਰੰਭ ਕੀਤਾ ਸੀਗਾ। ਇਹਨਾਂ ਨੇ ਅੰਗਰੇਜ਼ੀ ਲਿਬਾਸ, ਸਰਕਾਰੀ ਨੌਕਰੀਆਂ, ਅਦਾਲਤਾਂ, ਡਾਕਖਾਨੇ, ਰੇਲ ਗੱਡੀਆਂ ਦਾ ਬਾਈਕਾਟ ਕਰਨ ਦਾ ਸੱਦਾ ਦਿੱਤਾ ਸੀ। ਅੰਗਰੇਜ਼ਾਂ ਨੇ ਜਨਵਰੀ ਅਠਾਰਾਂ ਸੌ ਬਹੱਤਰ ਦੇ ਵਿੱਚ ਇਹ ਛਿਆਹਠ ਨਾਮਧਾਰੀ ਜਿਹੜੇ ਸੂਰਬੀਰ ਸੀਗੇ ਉਹਨਾਂ ਨੂੰ ਮਲੇਰਕੋਟਲੇ ਵਿੱਚ ਤੋਪਾਂ ਦੇ ਨਾਲ ਉਡਾ ਦਿੱਤਾ ਗਿਆ ਤੇ ਜਿਹੜੇ ਬਾਬਾ ਰਾਮ ਸਿੰਘ ਸੀਗੇ ਤੇ ਉਹਨਾਂ ਦੇ ਬਾਰਾਂ ਸਾਥੀਆਂ ਨੂੰ ਦੇਸ਼ ਨਿਕਾਲਾ ਦੇ ਕੇ ਬਰਮਾ, ਜੋ ਅੱਜ ਕੱਲ੍ਹ ਦਾ ਮੀਆਂਮਾਰ ਆ, ਉੱਥੇ ਭੇਜ ਦਿੱਤਾ ਗਿਆ ਸੀ। ਸੰਨ ਉੱਨੀ ਸੌ ਸੱਤ ਦੇ ਵਿੱਚ ਇਹ ਭਗਤ ਸਿੰਘ ਦੇ ਚਾਚਾ ਜੀ ਸਰਦਾਰ ਅਜੀਤ ਸਿੰਘ ਨੇ ਪੱਗੜੀ ਸੰਭਾਲ ਜੱਟਾਂ ਦਾ ਹੋਕਾ ਦੇ ਕੇ ਆਜ਼ਾਦੀ ਪਸੰਦ ਲੋਕ ਸੀਗੇ, ਉਹਨਾਂ ਨੂੰ ਇਕੱਠੇ ਕੀਤਾ। ਇਸੇ ਤਰ੍ਹਾਂ ਪੰਜਾਬੀ ਨੌਜਵਾਨ ਮਦਨ ਲਾਲ ਢੀਂਗਰਾ ਨੇ ਇਹ ਬਰਤਾਨਵੀ ਰਾਜ ਦੇ, ਇਹ ਅੰਗਰੇਜ਼ਾਂ ਦੇ ਰਾਜ ਦੇ ਪ੍ਰਤੀ ਆਪਣਾ ਗੁੱਸਾ ਜ਼ਾਹਰ ਕਰਦਿਆਂ ਇੱਕ ਅੰਗਰੇਜ਼ ਅਫਸਰ ਵਿਲੀਅਮ ਕਰਜਨ ਵਾਈਲੀ ਨੂੰ ਗੋਲੀ ਮਾਰ ਕੇ ਉਡਾਤਾ ਤੇ ਬਾਅਦ ਦੇ ਵਿੱਚ ਸੋਲਾਂ ਅਗਸਤ ਉੱਨੀ ਸੌ ਨੌਂ ਨੂੰ ਸ਼ਹੀਦੀ ਪਾਈ ਸੀ। ਉੱਨੀ ਸੌ ਤੇਰਾਂ ਵਿੱਚ ਉੱਤਰੀ ਅਮਰੀਕਾ ਦੇ ਪੱਛਮੀ ਤੱਟ ਤੇ ਰਹਿਣ ਵਾਲੇ ਕੁਝ ਸਿੱਖਾਂ ਨੇ ਲਾਲਾ ਹਰਦਿਆਲ ਤੇ ਭਾਈ ਪਰਮਾਨੰਦ ਦੇ ਸਹਿਯੋਗ ਨਾਲ ਗਦਰ ਪਾਰਟੀ ਦਾ ਇਹ ਗਠਨ ਕੀਤਾ, ਜਿਹਦੇ ਪ੍ਰਧਾਨ ਬਾਬਾ ਸੋਹਣ ਕਨਾ ਨੂੰ ਬਣਾਇਆ ਗਿਆ। ਕਾਮਾਗਾਟਾ ਮਾਰੂ ਜਹਾਜ਼ ਦੇ ਕੁੱਲ ਤਿੰਨ ਸੌ ਛਿਹੱਤਰ ਯਾਤਰੀਆਂ ਦੇ ਵਿੱਚੋਂ ਤਿੰਨ ਸੌ ਚਾਲੀ ਸਿੱਖ ਸਨ ਤੇ ਸ਼ਹੀਦ ਹੋਣ ਵਾਲੇ ਵੀ ਸਾਰੇ ਸਿੱਖ ਸਨ। ਕਾਮਾਗਾਟਾ ਮਾਰੂ ਦੀ ਜਿਹੜੀ ਘਟਨਾ ਸੀਗੀ, ਉਹਦੇ ਨਾਲ ਜਿਹੜੇ ਬਾਹਰ ਲੋਕ ਰਹਿੰਦੇ ਸੀਗੇ ਜਾਂ ਸਿੱਖ ਰਹਿੰਦੇ ਸੀਗੇ ਜਾਂ ਭਾਰਤੀ ਰਹਿੰਦੇ ਸੀਗੇ, ਉਹਨਾਂ ਦੇ ਮਨਾਂ ਦੇ ਵਿੱਚ ਅੰਗਰੇਜ਼ਾਂ ਦੇ ਲਈ ਗੁੱਸਾ ਜਿਹੜਾ ਹੋਰ ਭਰ ਦਿੱਤਾ। ਇਹਦੇ ਤੋਂ ਹੀ ਅੱਗੇ ਜਿਹੜੀ ਗਦਰ ਲਹਿਰ, ਜਿਹਦੇ ਵਿੱਚ ਕਰਤਾਰ ਸਿੰਘ ਸਰਾਭਾ ਫਿਰ ਇੰਡੀਆ ਆਉਂਦਾ ਹੈ, ਪੰਜਾਬ ਆਉਂਦਾ ਹੈ, ਸਪੈਸ਼ਲੀ ਇੱਥੇ ਆ ਕੇ ਉਹ ਬਗਾਵਤ ਕਰਨ ਦੀਆਂ ਸਾਰੀਆਂ ਸਕੀਮਾਂ ਬਣਾਉਂਦਾ ਆ। ਕਰਤਾਰ ਸਿੰਘ ਸਰਾਭਾ ਤੇ ਉਹਦੇ ਸਾਥੀਆਂ ਦੁਆਰਾ ਉੱਨੀ ਫਰਵਰੀ ਉੱਨੀ ਸੌ ਪੰਦਰਾਂ ਨੂੰ ਜਿਹੜੀਆਂ ਹਿੰਦੁਸਤਾਨ, ਜਿਹੜੀਆਂ ਇੰਡੀਆ ਦੀਆਂ ਅਲੱਗ-ਅਲੱਗ ਫੌਜੀ ਛਾਉਣੀਆਂ ਸੀਗੀਆਂ, ਜਿਹੜਾ ਬਰਤਾਨਵੀ ਰਾਜ ਦੇ ਅੰਡਰ ਸੀਗੀਆਂ, ਪਰ ਜਿਹੜੇ ਇੱਥੇ ਫੌਜੀ ਕੰਮ ਕਰਦੇ ਸੀਗੇ ਉਹ ਸਾਰੇ ਭਾਰਤੀ ਜਾਂ ਪੰਜਾਬੀ ਸੀ। ਸੋ ਉਹਨਾਂ ਦੇ ਵਿੱਚ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਬਗਾਵਤ ਲਈ ਦੱਸਣਾ ਕਿ ਤੁਸੀਂ ਬਗਾਵਤ ਕਰਦੇ ਹੋ ਇਸ ਅੰਗਰੇਜ਼ੀ ਰਾਜ ਦੇ ਖਿਲਾਫ, ਕਿਉਂਕਿ ਅੰਗਰੇਜ਼ ਤਾਂ ਥੋੜ੍ਹੇ ਜਿਹੇ ਸੀਗੇ, ਆਪਣੇ ਹੀ ਲੋਕ ਪੁਲਿਸ ਦਾ ਪ੍ਰਸ਼ਾਸਨ ਸਾਂਭ ਰਹੇ ਸੀਗੇ ਤੇ ਫੌਜ 'ਚ ਵੀ ਆਪਣੇ ਹੀ ਲੋਕ ਸੀਗੇ, ਚਾਹੇ ਭਾਰਤੀ ਸੀ ਜਾਂ ਪੰਜਾਬੀ ਸੀਗੇ। ਸੋ ਉਹਨਾਂ ਲੋਕਾਂ ਨੂੰ ਇਹ ਕਰਤਾਰ ਸਿੰਘ ਸਰਾਭਾ ਇਹ ਉਕਸਾ ਰਿਹਾ ਸੀਗਾ। ਉੱਨੀ ਫਰਵਰੀ ਉੱਨੀ ਸੌ ਪੰਦਰਾਂ ਵਾਲੇ ਦਿਨ ਸਾਰੇ ਜਿਹੜੇ ਹੈਗੇ ਆ ਰਲ ਕੇ ਇੱਕ ਤਰ੍ਹਾਂ ਦੇ ਨਾਲ ਤਖਤਾ ਪਲਟ ਕਰ ਦਿਓ ਜਿਹੜਾ ਇਹ ਬਰਤਾਨਵੀ ਇਹ ਰਾਜ ਹੈਗਾ। ਪਰ ਕਿਸੇ ਤਰ੍ਹਾਂ ਜਿਹੜੇ ਅੰਗਰੇਜ਼ ਸੀਗੇ ਉਹਨਾਂ ਨੂੰ ਇਹਦੀ ਭਿਣਕ ਲੱਗ ਗਈ, ਸੂਹ ਮਿਲ ਗਈ ਤੇ ਕਰਤਾਰ ਸਿੰਘ ਸਰਾਭਾ ਨੂੰ ਵੀ ਫੜ ਲਿਆ ਗਿਆ, ਉਹਦੇ ਨਾਲ ਜਿਹੜੇ ਸਾਥੀ ਸੀਗੇ ਉਹਨਾਂ ਨੂੰ ਵੀ ਫੜ ਲਿਆ ਗਿਆ। ਕਰਤਾਰ ਸਿੰਘ ਸਰਾਭਾ ਨੂੰ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਉਹਦੇ ਛੇ ਹੋਰ ਜਿਹੜੇ ਸਿੱਖ ਸਾਥੀ ਸੀਗੇ ਉਹਨਾਂ ਸਮੇਤ ਫਾਂਸੀ ਦੇ ਤਖਤੇ ਦੇ ਉੱਤੇ ਲਟਕਾ ਦਿੱਤਾ ਗਿਆ। ਚਾਹੇ ਉੱਨੀ ਸੌ ਉੱਨੀ ਦਾ ਵਿਸਾਖੀ ਵਾਲਾ ਜਲਿਆਂ ਵਾਲੇ ਬਾਗ ਦੇ ਵਿੱਚ ਵੀ ਜਿਹੜੇ ਲੋਕ ਇਕੱਠੇ ਹੋਏ ਸੀ ਉਹ ਵੀ ਅੰਗਰੇਜ਼ਾਂ ਦੇ ਖਿਲਾਫ ਸ਼ਾਂਤੀਪੂਰਨ ਤਰੀਕੇ ਨਾਲ ਵਿਰੋਧ ਕਰਨ ਦੇ ਲਈ ਹੀ ਇਕੱਠੇ ਹੋਏ ਸੀ, ਜਿੱਥੇ ਨਿਹੱਥੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਅੰਗਰੇਜ਼ੀ ਸਰਕਾਰ ਦੁਆਰਾ। ਉਸ ਤੋਂ ਬਾਅਦ ਜਿਹੜੀਆਂ ਉੱਨੀ ਸੌ ਵੀਹ ਦੇ ਵਿੱਚ ਜਿਹੜਾ ਇਹ ਸ਼੍ਰੋਮਣੀ ਅਕਾਲੀ ਦਲ ਦਾ ਵੀ ਜਿਹੜਾ ਗਠਨ ਹੋਇਆ ਸੀਗਾ, ਉਹ ਗੁਰਦੁਆਰਾ ਸੁਧਾਰ ਲਹਿਰ ਦੇ ਅਧੀਨ ਹੋਇਆ ਸੀ ਤੇ ਜਿਹੜੇ ਅੰਗਰੇਜ਼ਾਂ ਨੇ ਅੱਗੇ ਮਹੰਤਾਂ ਨੂੰ ਦੇ ਦਿੱਤੇ ਸੀਗੇ, ਜਿੱਥੇ ਗੁਰਦੁਆਰਿਆਂ ਦੀ ਬੇਅਦਬੀ ਹੋ ਰਹੀ ਸੀ। ਗੁਰਦੁਆਰਾ ਸੁਧਾਰ ਲਹਿਰ ਦੇ ਸਮੇਂ ਨਨਕਾਣਾ ਸਾਹਿਬ ਦਾ ਮੋਰਚਾ, ਜੈਤੋ ਦਾ ਮੋਰਚਾ, ਬਹੁਤ ਸਾਰੇ ਮੋਰਚੇ ਲਾਏ ਸਿੱਖਾਂ ਨੇ ਗੁਰਦੁਆਰਾ ਸੁਧਾਰ ਲਹਿਰ ਦੇ ਅਧੀਨ, ਜਿਹਦੇ ਵਿੱਚ ਪੰਜ ਸੌ ਸਿੱਖ ਸ਼ਹੀਦ ਹੋਏ, ਤੀਹ ਹਜ਼ਾਰ ਜੇਲ੍ਹਾਂ ਵਿੱਚ ਡੱਕੇ ਗਏ, ਦਸ ਲੱਖ ਦੇ ਕਰੀਬ ਸਿੱਖਾਂ ਨੇ ਜੁਰਮਾਨਾ ਭਰਿਆ। ਕਈ ਇਹਨੂੰ ਕਹਿੰਦੇ ਤਾਂ ਆਪਣੇ ਧਰਮ ਦੇ ਲਈ ਉਹਨਾਂ ਦੀ ਲੜਾਈ ਸੀ, ਗੁਰਦੁਆਰੇ ਆਜ਼ਾਦ ਕਰਾਉਣ ਲਈ ਸੀਗੀ ਮਹੰਤਾਂ ਤੋਂ, ਪਰ ਜਿਹੜੇ ਮਹੰਤ ਵੀ ਸੀਗੇ ਉਹਨਾਂ ਨੂੰ ਜਿਹੜੀ ਸ਼ਹਿ ਪ੍ਰਾਪਤ ਸੀ ਅੰਗਰੇਜ਼ਾਂ ਦੀ ਹੀ ਸੀ। ਸੋ ਜਿਹੜੀ ਇਹ ਲੜਾਈ ਸੀਗੀ ਅਸਿੱਧੇ ਤਰੀਕੇ ਨਾਲ ਅੰਗਰੇਜ਼ਾਂ ਦੇ ਖਿਲਾਫ ਹੀ ਸੀ।
ਉਸ ਤੋਂ ਬਾਅਦ ਉੱਨੀ ਸੌ ਬਾਈ ਦੇ ਵਿੱਚ ਬੱਬਰ ਅਕਾਲੀ ਲਹਿਰ ਦਾ ਮੁੱਢ ਬੰਨ੍ਹ ਕੇ ਬੱਬਰਾਂ ਨੇ ਬਰਤਾਨਵੀ ਸਮਾਜ ਨੂੰ ਕਾਂਬਾ ਛੇੜਤਾ ਤੇ ਕਲੋਨੀ ਐਕਟ ਦੇ ਵਿਰੁੱਧ ਬਾਹਰ ਤਹਿਰੀਕ ਵਿੱਚ ਸ਼ਹੀਦ ਹੋਣ ਵਾਲੇ, ਉਮਰ ਕੈਦ ਦੀਆਂ ਸਜ਼ਾਵਾਂ ਭੋਗਣ ਵਾਲੇ ਤੇ ਅੰਗਰੇਜ਼ ਸਰਕਾਰ ਦੀਆਂ ਜੇਲ੍ਹਾਂ ਵਿੱਚ ਕਸ਼ਟ ਭੋਗਣ ਵਾਲੇ ਸਾਰੇ ਸਿੱਖ ਸਨ। ਉਸ ਤੋਂ ਬਾਅਦ ਆ ਜਾਓ ਤੁਸੀਂ, ਭਗਤ ਸਿੰਘ ਫਾਂਸੀ ਤੇ ਚੜਿਆ, ਉਹਦੇ ਨਾਲ ਬਹੁਤ ਸਾਰਾ ਹਲੂਣਾ ਵੱਜਿਆ ਇੱਕ ਵਾਰੀ ਪੂਰੇ ਦੇਸ਼ ਦੇ ਵਿੱਚ ਕਿ ਕਿਸ ਤਰ੍ਹਾਂ ਇੱਕ ਨੌਜਵਾਨਾਂ ਨੂੰ ਟੰਗਿਆ ਜਾ ਰਿਹਾ, ਫਾਹੇ ਟੰਗਿਆ ਜਾ ਰਿਹਾ। ਉਹ ਵੀ ਇੱਕ ਬਹੁਤ ਵੱਡੀ ਸ਼ਹਾਦਤ ਜਿਹੜੀ ਉਹ ਸਾਬਤ ਹੋਈ। ਉੱਨੀ ਸੌ ਅਠਾਈ ਨੂੰ ਸਾਈਮਨ ਕਮਿਸ਼ਨ ਦਾ ਵਿਰੋਧ ਹੋਇਆ, ਜਿੱਥੇ ਸੱਤ ਹਜ਼ਾਰ ਲੋਕ ਇਕੱਠਾ ਹੋਇਆ ਲਾਹੌਰ ਦੇ ਵਿੱਚ। ਉਹਦੇ ਵਿੱਚ ਵੀ ਸਭ ਤੋਂ ਜ਼ਿਆਦਾ ਪੰਜਾਬੀ ਸੀਗੇ, ਜਿੱਥੇ ਲਾਲਾ ਲਾਜਪਤ ਰਾਏ ਵੀ ਮੌਜੂਦ ਸੀਗਾ, ਉਹਦੇ ਤੇ ਲਾਠੀ ਚਾਰਜ ਵੀ ਕੀਤਾ ਗਿਆ। ਤੋਂ ਇੱਕੀ ਸਾਲ ਬਾਅਦ ਜਿਹੜਾ ਬਦਲਾ ਲਿਆ ਊਧਮ ਸਿੰਘ ਨੇ ਜਾ ਕੇ ਲੰਡਨ ਦੇ ਵਿੱਚ, ਉਹ ਵੀ ਪੰਜਾਬ ਤੋਂ ਹੀ ਸੀਗਾ। ਜਦੋਂ ਉੱਨੀ ਸੌ ਬਤਾਲੀ ਦੇ ਵਿੱਚ ਭਾਰਤ ਛੱਡੋ ਅੰਦੋਲਨ ਸ਼ੁਰੂ ਕੀਤਾ ਗਿਆ, ਉਹਦੇ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਗਏ ਉਹਨਾਂ ਚੋਂ ਤਿੰਨ ਚੌਥਾਈ ਹਿੱਸਾ ਸਿੱਖਾਂ ਦਾ ਹੀ ਸੀ। History of Indian National Congress ਦੀ ਜਿਹੜੀ ਬੁੱਕ ਆ, ਜਿਹੜੀ ਪੱਤਾ ਬਾਈ ਸੀਤਾ ਰਮਈਆ ਨੇ ਲਿਖੀ ਆ, ਉਸ ਬੁੱਕ ਦੇ ਅਕੋਰਡਿੰਗ ਜਿਹੜੀ ਇਹ ਇੰਡੀਆ ਦੀ ਨੈਸ਼ਨਲ ਲਾਇਬ੍ਰੇਰੀ ਆ, ਉਹਦੇ ਵਿੱਚ ਇਹ ਸਾਰਾ ਡਾਟਾ ਅਵੇਲੇਬਲ ਆ। ਉਹਦੇ ਅਕੋਰਡਿੰਗ ਜਿਨ੍ਹਾਂ ਨੂੰ ਫਾਂਸੀ ਹੋਈ ਸੀਗੀ ਇਹ ਬ੍ਰਿਟਿਸ਼ ਰਾਜ ਦੇ ਸਮੇਂ ਦੌਰਾਨ, ਉਹਦੇ ਵਿੱਚੋਂ ਜਿਹੜੇ ਇੱਕ ਸੌ ਇੱਕੀ ਨੂੰ ਟੋਟਲ ਹੋਈ ਸੀ, ਤਾਂ ਉਹਦੇ ਵਿੱਚੋਂ ਤਿਰਾਨਵੇਂ ਤਿਰਾਨਵੇਂ ਸਿੱਖ ਸੀਗੇ। ਜਿਨ੍ਹਾਂ ਨੂੰ ਉਮਰ ਕੈਦ ਹੋਈ ਸੀਗੀ ਉਹ ਛੱਬੀ ਸੌ ਛਿਆਲੀ ਸੀਗੇ, ਉਹਨਾਂ ਦੇ ਵਿੱਚੋਂ ਇੱਕੀ ਸੌ ਸੰਤਾਲੀ ਪੰਜਾਬੀ ਸੀਗੇ, ਸਿੱਖ ਸੀਗੇ। ਜਲਿਆਂ ਵਾਲੇ ਬਾਗ ਦਾ ਜਿਹੜਾ ਉੱਥੇ ਕਤਲਕਾਂਡ ਹੋਇਆ, ਉਹਦੇ ਵਿੱਚ ਟੋਟਲ ਤੇਰਾਂ ਸੌ ਲੋਕਾਂ ਦੀ ਮੌਤ ਹੋਈ, ਜਿਹਦੇ ਵਿੱਚੋਂ ਅੱਠ ਸੌ ਦੇ ਕਰੀਬ ਸਿੱਖ ਸੀ, ਪੰਜਾਬੀ ਸੀ। ਉਹ ਟੋਟਲ ਪਰਸੈਂਟ ਜੇ ਦੇਖਿਆ ਜਾਵੇ ਤਾਂ ਉਹ ਪਚੱਤਰ ਪਰਸੈਂਟ ਸੀਗਾ ਸਿੱਖਾਂ ਦਾ। ਜੋ ਬ੍ਰਿਟਿਸ਼ ਵਾਲੇ ਉਹ ਪੇਸ਼ ਕਰਦੇ ਆ, ਉਹਦੇ ਅਨੁਸਾਰ ਅੱਸੀ ਤੋਂ ਲੈ ਕੇ ਪਚਾਸੀ ਪਰਸੈਂਟ ਜਿਹੜੀਆਂ ਕੁਰਬਾਨੀਆਂ ਕੀਤੀਆਂ ਗਈਆਂ ਉਹ ਪੰਜਾਬੀ ਜਾਂ ਸਿੱਖ ਸੀ। Government of India the data ਆ, ਜਿਹੜੇ ਬੰਦੇ ਕਾਲੇ ਪਾਣੀ ਦੀ ਸਜ਼ਾ ਹੋਈ ਸੀਗੀ ਜਦੋਂ ਇੰਡੀਆ ਆਜ਼ਾਦ ਹੋਇਆ, ਉਸ ਤੋਂ ਬਾਅਦ ਉੱਥੋਂ ਵਾਪਸ ਲਿਆਂਦੇ ਗਏ, ਇਹ ਉਹ ਸਾਰਾ ਡਾਟਾ ਆ। ਇਹ ਉੱਨੀ ਸੌ ਨੌਂ ਤੋਂ ਲੈ ਕੇ ਉੱਨੀ ਸੌ ਅਠੱਤੀ ਤੱਕ ਦਾ ਆ। ਉਹਦੇ ਵਿੱਚੋਂ ਬੰਗਾਲ ਦੇ ਤਿੰਨ ਸੌ ਅਠਾਨਵੇਂ ਸੀਗੇ, ਤਿੰਨ ਸੌ ਅਠਾਨਵੇਂ ਬੰਗਾਲ ਦੇ, ਤੇ ਪੰਜਾਬ ਦੇ ਕਿੰਨੇ ਸੀਗੇ? ਪਚਾਨਵੇਂ, ਪਚਾਨਵੇਂ ਇੰਨੇ ਬੰਦੇ ਸੀਗੇ ਜਿਹੜੇ ਅੰਡੇਮਾਨ ਨਿਕੋਬਰ ਦੀ ਜੇਲ੍ਹ ਦੇ ਵਿੱਚ ਸੀਗੇ, ਜਿਨ੍ਹਾਂ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਸੀ। ਸੋ ਬੰਗਾਲ ਤੇ ਪੰਜਾਬ ਜਿਨ੍ਹਾਂ ਨੇ ਬਹੁਤ ਜ਼ਿਆਦਾ ਕੁਰਬਾਨੀਆਂ ਕੀਤੀਆਂ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਜਾਂ ਕਹਿ ਲਓ ਗੋਰਿਆਂ ਦੇ ਖਿਲਾਫ। ਹੁਣ ਜੇ ਇਹ ਬੰਗਾਲ, ਪੂਰਾ ਬੰਗਾਲ ਤੇ ਇਹ ਪੂਰਾ ਪੰਜਾਬ ਜੇ ਇੰਡੀਆ ਦੇ ਵਿੱਚ ਹੀ ਰਹਿ ਜਾਂਦਾ, ਜਿਹੜੇ ਇਹ ਪੋਲਿਟਿਕਸ ਚਲਾ ਰਹੇ ਸੀਗੇ ਨਹਿਰੂ ਹੁਣੀ ਜਾਂ ਉਹਨਾਂ ਦੀ ਟੀਮ, ਉਹਨਾਂ ਦੀ ਕੋਈ ਵੀ ਦਾਲ ਨਹੀਂ ਗਲਣੀ ਸੀ। ਉਹਨਾਂ ਨੇ ਕੋਈ ਪ੍ਰਾਈਮ ਮਿਨਿਸਟਰ ਨਹੀਂ ਬਣਨਾ ਸੀ ਜਾਂ ਉਹਨਾਂ ਦੀਆਂ ਪਾਰਟੀਆਂ ਦੇ ਕੋਲ ਲੰਬਾ ਟਾਈਮ ਸੱਤਾ ਨਹੀਂ ਰਹਿਣੀ ਸੀ।
ਸੋ ਇਸ ਲਈ ਇਹ ਸਾਰੀ ਪਲੈਨਿੰਗ ਕੀਤੀ ਗਈ, ਕਿਉਂਕਿ ਕੁਰਬਾਨੀਆਂ, ਕੰਟਰੀਬਿਊਸ਼ਨ ਇਹ ਸਾਰਾ ਬੰਗਾਲ ਵਾਲ ਦੇ ਲੋਕਾਂ ਦਾ ਜਾਂ ਪੰਜਾਬ ਦੇ ਲੋਕਾਂ ਦਾ ਜ਼ਿਆਦਾ ਸੀਗਾ ਕੰਪੈਰੀਜ਼ਨ। ਮੈਂ ਨਹੀਂ ਕਹਿੰਦਾ ਕਿ ਹੋਰ ਕਿਸੇ ਵੀ ਪਾਰਟ ਦੇ ਵਿੱਚੋਂ ਇਹ ਅੰਗਰੇਜ਼ਾਂ ਦੇ ਖਿਲਾਫ ਮੂਵਮੈਂਟਸ ਨਹੀਂ ਉੱਠੀਆਂ, ਪਰ ਸਭ ਤੋਂ ਜ਼ਿਆਦਾ ਮੂਵਮੈਂਟਸ ਉੱਠੀਆਂ ਇਹ ਵਾਲੇ ਏਰੀਏ ਦੇ ਵਿੱਚੋਂ ਤੇ ਇੱਥੋਂ ਹੀ ਸਭ ਤੋਂ ਜ਼ਿਆਦਾ ਲੋਕਾਂ ਨੇ ਕੁਰਬਾਨੀਆਂ ਕੀਤੀਆਂ। ਸੋ ਇਸੇ ਲਈ ਇਹ ਜਿਹੜੇ ਦੋ ਹਿੱਸੇ ਸੀਗੇ, ਇਹ ਵੰਡ ਦਿੱਤੇ ਗਏ। ਜੇ ਮੈਂ ਗੱਲ ਕਰਾਂ ਤਾਂ ਮੁਸਲਿਮ ਤਾਂ ਯੂਪੀ ਦੇ ਵਿੱਚ ਵੀ ਬਹੁਤ ਸੀਗੇ, ਫਿਰ ਉਹ ਕਿਉਂ ਨਹੀਂ ਗਏ? ਕਿਉਂ ਸਿਰਫ ਇਹੀ ਏਰੀਏ ਵੰਡੇ ਗਏ? ਸੋ ਕਿਤੇ ਨਾ ਕਿਤੇ ਇਹਦੇ ਪਿੱਛੇ ਕਾਰਨ ਸੀਗਾ ਕਿ ਇਹ ਖਿੱਤੇ ਵਾਲੇ ਲੋਕ ਇੱਕ ਭਾਸ਼ਾ ਕਰਕੇ ਜੁੜੇ ਹੋਏ ਸੀਗੇ। ਇਹ ਪੰਜਾਬ ਦੇ ਲੋਕ ਕਹਿ ਲਓ ਇੱਕ ਪੰਜਾਬੀ ਭਾਸ਼ਾ ਕਰਕੇ ਸੀਗੇ, ਬੰਗਾਲ ਦੇ ਲੋਕ ਬੰਗਾਲੀ ਭਾਸ਼ਾ ਕਰਕੇ ਸੀਗੇ, ਜਿਨ੍ਹਾਂ ਨੂੰ ਬਾਅਦ ਦੇ ਵਿੱਚ ਤੋੜ ਦਿੱਤਾ ਗਿਆ, ਧਰਮ ਦਾ ਨਾਮ ਦੇ ਕੇ ਇੱਕ ਦੂਜੇ ਦੇ ਵਿੱਚ ਵਿਗਾੜ ਪਾ ਕੇ ਅਲੱਗ ਕਰ ਦਿੱਤੇ ਗਏ, ਜਦ ਕਿ ਇਹ ਬਟਵਾਰੇ ਜਿਹੜੇ ਸੀਗੇ ਧਰਮਾਂ ਦੇ ਨਹੀਂ, ਇੱਕ ਭਾਸ਼ਾ ਦੇ ਆਧਾਰ ਤੇ ਕੀਤੇ ਗਏ। ਤੇ ਜਿਹੜੀਆਂ ਪਾਰਟੀਆਂ ਚਾਹੁੰਦੀਆਂ ਸੀ ਸਾਡੀ ਇੱਥੇ ਪ੍ਰਭੂ ਸੱਤਾ ਬਣੀ ਰਹੇ, ਉਹਨਾਂ ਨੇ ਬੜੇ ਤਰੀਕੇ ਨਾਲ ਇਹ ਸਾਰਾ ਕਾਰਨਾਮੇ ਨੂੰ ਅੰਜਾਮ ਦਿੱਤਾ। ਜਦੋਂ ਬਟਵਾਰਾ ਹੋਇਆ, ਉਦੋਂ ਇਹਨੂੰ ਇੱਕ ਧਾਰਮਿਕ ਹਿੰਸਾ ਦਾ ਰੂਪ ਬਣਾ ਕੇ ਪੇਸ਼ ਕਰ ਦਿੱਤਾ ਗਿਆ, ਕਿਉਂਕਿ ਕੁਛ ਨਾ ਕੁਛ ਚੀਜ਼ਾਂ ਛੱਡਤੀਆਂ ਜਾਂਦੀਆਂ ਦੋਨੋਂ ਹੀ ਪਾਸੇ ਕਿ ਕੁਛ ਤੁਸੀਂ ਉਹਨਾਂ ਦੇ ਬੰਦੇ ਜਾਂ ਬੀਬੀਆਂ ਦੇ ਨਾਲ ਬਲਾਤਕਾਰ ਜਾਂ ਰੇਪ ਕਰ ਦੋ, ਇਸ ਨਾਲ ਜਿਹੜੀ ਨਸਲੀ ਹਿੰਸਾ ਆ ਜਾਂ ਧਰਮ ਦੇ ਉੱਤੇ ਜਿਹੜੀ ਹਿੰਸਾ ਆ, ਉਹ ਛੇਤੀ ਭੜਕ ਜਾਂਦੀ ਆ। ਅੱਜ ਵੀ ਭੜਕਾਈ ਹੀ ਜਾਂਦੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਆ। ਸੋ ਇਸੇ ਤਰ੍ਹਾਂ ਉਹ ਉੱਨੀ ਸੌ ਸੰਤਾਲੀ ਦੇ ਵਿੱਚ ਪੜ੍ਹਾਈ ਭੜਕਾਈ ਗਈ, ਜਿਹਦੇ ਵਿੱਚ ਦੱਸਿਆ ਜਾਂਦਾ ਦਸ ਤੋਂ ਲੈ ਕੇ ਵੀਹ ਲੱਖ ਲੋਕਾਂ ਦੀ ਮੌਤ ਹੋਈ। ਗੱਲ ਹੋ ਗਈ ਸਿੱਖਾਂ ਦਾ ਜਾਂ ਪੰਜਾਬੀਆਂ ਦਾ ਕੰਟਰੀਬਿਊਸ਼ਨ ਆਜ਼ਾਦੀ ਦੇ ਵਿੱਚ। ਦੂਸਰੀ ਗੱਲ, ਇਹ ਗੋਰੇ, ਇਹ ਅੰਗਰੇਜ਼ ਇੰਡੀਆ ਛੱਡ ਕੇ ਜਾਣ ਦੇ ਲਈ ਮਜਬੂਰ ਹੋ ਗਏ ਜਾਂ ਕਿੱਦਾਂ ਉਹ ਮਜਬੂਰ ਕੀਤਾ ਗਿਆ, ਉਹ ਸਾਰੀਆਂ ਘਟਨਾਵਾਂ ਕੀ ਹੋਈਆਂ ਉਹ ਵੀ ਦੱਸ ਦਿੰਦੇ ਆ। ਸਭ ਤੋਂ ਜ਼ਿਆਦਾ ਜਿਹੜੀ ਵੱਡੀ ਗੱਲ ਸੀਗੀ, ਜਦੋਂ ਸੈਕੰਡ ਵਰਲਡ ਵਾਰ ਲੱਗ ਚੁੱਕੀ ਸੀਗੀ, ਇਹ ਇਹ ਬ੍ਰਿਟਿਸ਼ ਹੋ ਗਏ, ਯੂਰਪ ਦੇ ਦੇਸ਼ ਹੋ ਗਏ, ਅਮਰੀਕਾ ਵਰਗੇ ਦੇਸ਼ ਹੋ ਗਏ, ਇਹਨਾਂ ਦਾ ਇੱਕ ਅਲਾਈਅੰਸ ਬਣ ਚੁੱਕਿਆ ਸੀਗਾ। ਜਰਮਨ ਤੇ ਜਾਪਾਨ ਵਾਲੇ ਅਲੱਗ, ਇਹ ਜਿਹੜੀਆਂ ਤਾਕਤਾਂ ਸੀਗੀਆਂ ਇਹਨਾਂ ਦੇ ਖਿਲਾਫ ਲੜ ਰਹੇ ਸੀਗੇ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਅੰਗਰੇਜ਼ ਨੇ ਜਿਹੜੀ ਫੌਜ ਸੀਗੀ ਇੱਥੇ ਇੰਡੀਆ ਦੇ ਵਿੱਚ, ਉਹਦੇ ਵਿੱਚ ਵੀ ਬਹੁਤ ਸਾਰੇ ਸਿੱਖ ਭਰਤੀ ਸੀਗੇ। ਸੋ ਉਹਦੇ ਵਿੱਚੋਂ ਲਗਭਗ ਚਾਲੀ ਤੋਂ ਪੰਤਾਲੀ ਹਜ਼ਾਰ ਸਿੱਖਾਂ ਦੀ ਫੌਜ ਇਹ ਸਿੰਗਾਪੁਰ ਦੇ ਵਿੱਚ, ਇਹ ਮਲੇਸ਼ੀਆ ਵਾਲੇ ਏਰੀਏ ਦੇ ਵਿੱਚ ਇੱਥੇ ਲੜਨ ਲਈ ਭੇਜੀ ਗਈ। ਇਹ ਸਿੱਖ ਇੱਧਰੋਂ ਬ੍ਰਿਟਿਸ਼ ਵੱਲੋਂ ਲੜਦੇ ਸੀਗੇ, ਪਰ ਉੱਥੇ ਜਿਹੜਾ ਜਾਪਾਨ ਵਾਲੀਆਂ ਫੌਜਾਂ ਦਾ ਬਹੁਤ ਵਧੀਆ ਸੀਗਾ ਤੇ ਇਹ ਜਰਮਨ ਵਾਲੀਆਂ ਫੌਜਾਂ ਦਾ ਬਹੁਤ ਜ਼ੋਰ ਸੀਗਾ। ਇਸ ਲਈ ਜਿਹੜੀ ਇੱਥੋਂ ਬ੍ਰਿਟਿਸ਼ ਵੱਲੋਂ ਲੜਨ ਗਏ ਫੌਜੀ ਸੀਗੇ, ਬੇਸ਼ੱਕ ਉਹ ਸਿੱਖ ਸੀਗੇ, ਉਹਨਾਂ ਨੂੰ ਉੱਥੇ ਫੜ ਲਿਆ ਗਿਆ, ਕੈਦ ਕਰ ਲਿਆ ਗਿਆ। ਇਹਨਾਂ ਦੇ ਵਿੱਚ ਇੱਕ ਸੀਗੇ ਇਹ ਜਨਰਲ ਮੋਹਨ ਸਿੰਘ। ਪਰ ਇਹ ਜਨਰਲ ਮੋਹਨ ਸਿੰਘ ਇਹ ਬੜੇ ਵਧੀਆ ਦਿਮਾਗ ਦਾ ਮਾਲਕ ਸੀਗਾ। ਇਹਨਾਂ ਨੇ ਜਿਹੜੀਆਂ ਉਹ ਜਾਪਾਨ ਦੇ ਆਰਮੀ ਅਫਸਰ ਸੀਗੇ ਉਹਨਾਂ ਨਾਲ ਗੱਲ ਕੀਤੀ ਕਿ ਅਸੀਂ ਤਾਂ ਸਿਰਫ ਇੱਕ ਮਜਬੂਰੀ ਬਸ ਲੜਨ ਆਏ ਸੀਗੇ, ਅਸੀਂ ਤਾਂ ਇੰਡੀਆ ਨੂੰ ਆਜ਼ਾਦ ਕਰਵਾਉਣਾ ਚਾਹੁੰਦੇ ਹਾਂ। ਸੋ ਇਸ ਲਈ ਜਾਪਾਨੀਆਂ ਨੂੰ ਵੀ ਆਪਣਾ ਫਾਇਦਾ ਦਿਸਿਆ ਤੇ ਇਹ ਜਿਹੜੇ ਇਹ ਤੇ ਇਹ ਜਿਹੜੇ ਜਨਰਲ ਮੋਹਨ ਸਿੰਘ ਸੀਗੇ, ਉਹਨਾਂ ਨੇ ਇਹਨਾਂ ਨੂੰ ਆਜ਼ਾਦ ਕਰਤਾ ਤੇ ਇੱਕ ਅਲੱਗ ਜਿਹੜੀ ਇਹਨਾਂ ਦੀ ਫੌਜ ਸੀਗੀ ਉੱਥੇ ਇਹਨਾਂ ਨੇ ਬਣਾਈ, ਜਿਹਦਾ ਕੀ ਨਾਮ ਰੱਖਿਆ ਇਹਨਾਂ ਨੇ ਨੈਸ਼ਨਲ ਇੰਡੀਅਨ ਨੈਸ਼ਨਲ ਆਰਮੀ।
ਇਸ ਤਰ੍ਹਾਂ ਇੱਕ ਆਰਮੀ ਇੰਡੀਆ ਦੇ ਵਿੱਚ ਜਿਹੜਾ ਬ੍ਰਿਟਿਸ਼ ਰੂਲ ਸੀਗਾ, ਉਹਨਾਂ ਦੇ ਖਿਲਾਫ ਲੜਨ ਦੇ ਲਈ ਬਣਾ ਲਈ ਗਈ ਸੀ। ਜਨਰਲ ਮੋਹਨ ਸਿੰਘ ਨੇ ਇੱਕ ਜਿਹੜਾ ਜਾਪਾਨੀਆਂ ਦੇ ਨਾਲ ਸਮਝੌਤਾ ਕੀਤਾ ਸੀਗਾ ਕਿ ਜਿਹੜੀ ਸਾਡੀ ਇਹ ਫੌਜ ਹੋਊਗੀ, ਜਿਹੜੀ ਤੁਸੀਂ ਜਿਹੜੀ ਆਪਾਂ ਇੰਡੀਆ ਦੇ ਵਿੱਚ ਬ੍ਰਿਟਿਸ਼ ਲੋਕਾਂ ਦੇ ਖਿਲਾਫ ਲੜਨ ਲਈ ਬਣਾਈ ਆ, ਇਹ ਵਾਲੀ ਫੌਜ ਤੁਹਾਡੇ ਕਹੇ ਤੇ, ਜਾਪਾਨੀਆਂ ਦੇ ਕਹੇ ਤੁਸੀਂ ਕਿਸੇ ਹੋਰ ਦੇਸ਼ 'ਚ ਭੇਜ ਦਿਓ, ਜਿੱਦਾਂ ਵਰਲਡ ਵਾਰ ਲੱਗੀ ਹੋਈ ਸੀਗੀ। ਸੋ ਅਸੀਂ ਹੋਰ ਕਿਤੇ ਨਹੀਂ ਜਾਣਾ, ਅਸੀਂ ਸਿਰਫ ਇੰਡੀਆ ਜਾ ਕੇ ਜਿਹੜੇ ਹੈਗੇ ਆ ਬ੍ਰਿਟਿਸ਼ ਹੈਗੇ ਆ, ਉਹਨਾਂ ਦੇ ਖਿਲਾਫ ਲੜਾਂਗੇ। ਪਹਿਲਾਂ ਤਾਂ ਜਾਪਾਨੀ ਇਹਦੀ ਗੱਲ ਇਹ ਮੰਨੀ ਗਏ, ਪਰ ਫਿਰ ਕਈ ਏਰੀਏ ਦੇ ਵਿੱਚ ਜਿਹੜੀਆਂ ਇਹ ਜਰਮਨ ਦੀਆਂ ਫੌਜਾਂ ਸੀਗੀਆਂ, ਉਹਨਾਂ ਦਾ ਘਾਟਾ ਹੋਣਾ ਸ਼ੁਰੂ ਹੋ ਗਿਆ ਸੈਕੰਡ ਵਰਲਡ ਵਾਰ ਦੇ ਸਮੇਂ। ਸੋ ਜਿਹੜੇ ਜਾਪਾਨੀ ਸੀਗੇ, ਉਹਨਾਂ ਨੇ ਇਹਨਾਂ ਨੂੰ ਮਜਬੂਰ ਕਰਨਾ ਸ਼ੁਰੂ ਕਰਤਾ ਕਿ ਤੁਹਾਨੂੰ ਜਿਹੜਾ ਇਹ ਯੂਰਪ ਦੇ ਵਿੱਚ ਜਾ ਕੇ ਇਹ ਜਿਹੜਾ ਸਾਡਾ ਅਲਾਇੰਸ ਹੈਗਾ ਹੈ ਜਰਮਨ ਤੇ ਜਾਪਾਨ ਵਾਲਿਆਂ ਦਾ, ਸਾਡੇ ਵੱਲੋਂ ਲੜਨਾ ਪਊਗਾ। ਜਨਰਲ ਮੋਹਨ ਸਿੰਘ ਨੇ ਤੇ ਇਹਦੀ ਜਿਹੜੀ ਟੀਮ ਸੀਗੀ, ਉਹਨਾਂ ਨੇ ਮਨਾ ਕਰ ਦਿੱਤਾ ਇਹਨਾਂ ਨੂੰ। ਫਿਰ ਉਹਨਾਂ ਨੇ ਚੱਕ ਕੇ ਜੇਲ੍ਹ ਦੇ ਵਿੱਚ ਪਾਤਾ। ਇਹਦੇ ਇਹਦੇ ਵਿੱਚ ਹੀ ਸੁਭਾਸ਼ ਚੰਦਰ ਬੋਸ, ਜਿਹੜਾ ਕਿ ਇੱਥੋਂ ਭੱਜ ਭੁੱਜ ਕੇ ਅਫਗਾਨਿਸਤਾਨ ਰਾਹੀਂ ਪਹਿਲਾਂ ਜਰਮਨ ਗਿਆ ਸੀਗਾ, ਫਿਰ ਜਰਮਨ ਤੋਂ ਇੱਕ ਪਣਡੁੱਬੀ ਦੇ ਰਾਹੀਂ ਜਾਪਾਨ ਪਹੁੰਚਿਆ ਸੀਗਾ। ਜਾਪਾਨ ਤੋਂ ਉਹ ਆਉਂਦਾ ਆ ਇਹ ਸਿੰਗਾਪੁਰ, ਤੇ ਸਿੰਗਾਪੁਰ ਆ ਕੇ ਉਹ ਸਾਰੀ ਗੱਲਬਾਤ ਕਰਦਾ ਜਾਪਾਨੀਆਂ ਦੇ ਨਾਲ ਤੇ ਜਨਰਲ ਮੋਹਨ ਸਿੰਘ ਦੇ ਨਾਲ ਵੀ ਗੱਲ ਕਰਦਾ। ਸੁਭਾਸ਼ ਚੰਦਰ ਬੋਸ ਜਾਪਾਨੀਆਂ ਨੂੰ ਮਨਾ ਲੈਂਦਾ ਆ ਕਿ ਜਿਹੜੀ ਇਹ ਇੰਡੀਆ ਦੀ ਆਰਮੀ ਆ, ਉਹ ਸਾਰੇ ਇੰਡੀਆ ਦੇ ਵਿੱਚ ਜਿਹੜੇ ਬ੍ਰਿਟਿਸ਼ ਹੈਗੇ ਆ, ਉਹਨਾਂ ਦੇ ਨਾਲ ਲੜੂਗੇ। ਮੋਹਨ ਸਿੰਘ ਤੇ ਸੁਭਾਸ਼ ਚੰਦਰ ਬੋਸ ਇਹ ਸਾਰੀ ਆਰਮੀ ਨੂੰ ਤਿਆਰ ਕਰਨ ਲੱਗ ਪੈਂਦੇ ਆ ਕਿ ਆਪਾਂ ਹੁਣ ਜਾ ਕੇ ਇੰਡੀਆ ਦੇ ਵਿੱਚ ਲੜਨਾ ਆ ਤੇ ਉੱਥੇ ਆਪਣੀ ਫਰੀਡਮ ਜਿਹੜੀ ਆ ਉਹ ਆਪਾਂ ਨੂੰ ਲੈ ਲੈਣੀ ਆ। ਪਰ ਇਹਨਾਂ ਨੂੰ ਇੰਡੀਆ ਦੇ ਲਾਗੇ ਇੱਕ ਨਾ ਕੋਈ ਨਾ ਕੋਈ ਜਗ੍ਹਾ ਚਾਹੀਦੀ ਸੀ ਜਿੱਥੇ ਇਹ ਸਾਰੀ ਫੌਜ ਜਿਹੜੀ ਆ ਜਾ ਕੇ ਇੱਕ ਉਹਨਾਂ ਨੂੰ ਮਤਲਬ ਕਿ ਪਲੇਟਫਾਰਮ ਮਿਲ ਜਾਂਦਾ ਕਿ ਉੱਥੋਂ ਜਾ ਕੇ ਉਹ ਇੰਡੀਆ ਦੇ ਵਿੱਚ ਹਮਲਾ ਕਰਦੇ ਤੇ ਇੰਡੀਆ ਦੀ ਜਿਹੜੀ ਬ੍ਰਿਟਿਸ਼ ਆਰਮੀ ਹੈਗੀ ਆ, ਉਹਨੂੰ ਮਤਲਬ ਕਿ ਹਰਾਉਂਦੇ। ਫਿਰ ਇਹਨਾਂ ਨੇ ਜਿਹੜਾ ਆਪਣਾ ਹੈੱਡਕੁਆਟਰ ਸੀਗਾ, ਉਹ ਇੰਡੀਆ ਦੇ ਲਾਗੇ ਲੈ ਕੇ ਚੱਲ ਗਏ, ਕਿਉਂਕਿ ਉੱਥੋਂ ਲੜਨਾ ਸੌਖਾ ਸੀਗਾ। ਕਿੱਥੇ ਲੈ ਕੇ ਚੱਲ ਗਏ ਇਹ? ਰੰਗੂਨ, ਇਹ ਬਰਮਾ ਜਿਹੜਾ ਅੱਜ ਕੱਲ ਦਾ ਮਿਆਂਮਾਰ ਆ, ਉੱਥੇ ਇਹ ਲੈ ਕੇ ਚੱਲ ਗਏ ਉੱਨੀ ਸੌ ਚੁਤਾਲੀ ਦੇ ਵਿੱਚ। ਇਹ ਸਾਰੀ ਜਿਹੜੀ ਫੌਜ ਸੀਗੀ, ਇੰਡੀਅਨ ਨੈਸ਼ਨਲ ਆਰਮੀ, ਇਹ ਸਾਰੀ ਇੱਥੇ ਇਕੱਠੀ ਹੋ ਗਈ। ਘੱਟ ਤੋਂ ਘੱਟ ਵੀ ਦੱਸਿਆ ਜਾ ਰਿਹਾ ਇਹ ਪੰਜਾਹ ਹਜ਼ਾਰ ਸੀਗੇ। ਇਹਨਾਂ ਨੇ ਹੋਰ ਵੀ ਜਿਹੜੇ ਲਾਗੇ ਛਾਗੇ ਵਾਲੇ ਲੋਕ ਸੀਗੇ, ਉਹਨਾਂ ਨੂੰ ਇੱਕ ਨਾਰਾ ਦਿੱਤਾ, ਚਲੋ ਦਿੱਲੀ ਚਲੋ। ਇਸ ਲਈ ਹੋਰ ਵੀ ਬਹੁਤ ਸਾਰੇ ਲੋਕ ਇਹਨਾਂ ਦੇ ਨਾਲ ਜੁੜ ਗਏ। ਜਾਪਾਨ ਵਾਲੇ ਇਹਨਾਂ ਦੀ ਪੂਰੀ ਸਹਾਇਤਾ ਕਰ ਰਹੇ ਸੀਗੇ, ਪਿੱਛੇ ਇਹਨਾਂ ਨੂੰ ਜੋ ਚਾਹੀਦਾ ਸੀ ਹਥਿਆਰ ਵਗੈਰਾ ਦੇ ਰਹੇ ਸੀਗੇ। ਸੋ ਇੱਥੇ ਬਹੁਤ ਹੀ ਖਤਰਨਾਕ ਇੱਕ ਲੜਾਈ ਹੋਈ ਇੰਫਾਲ ਦੇ ਵਿੱਚ ਵੀ ਤੇ ਕੋਹਿਮਾ ਦੇ ਵਿੱਚ ਵੀ। ਇੰਫਾਲ ਤੇ ਕੋਹਿਮਾ, ਇੰਫਾਲ ਇਸ ਵੇਲੇ ਮਨੀਪੁਰ ਦਾ ਏਰੀਆ ਤੁਹਾਨੂੰ ਪਤਾ ਹੀ ਆ, ਤੇ ਕੋਹਿਮਾ ਇਸ ਵੇਲੇ ਨਾਗਾਲੈਂਡ ਦਾ ਹਿੱਸਾ ਆ। ਸਮੇਂ ਜਿਹੜੀ ਬ੍ਰਿਟਿਸ਼ ਦੀ ਆਰਮੀ ਸੀਗੀ, ਜਿਹੜੇ ਅੰਗਰੇਜ਼ਾਂ ਦੀ ਆਰਮੀ ਸੀਗੀ, ਮੂਹਰੇ ਤਾਂ ਉਹ ਵੀ ਇੰਡੀਅਨ ਹੀ ਸੀ। ਇਸੇ ਤਰ੍ਹਾਂ ਇਧਰੋਂ ਜਿਹੜੀ ਇਹ ਇੰਡੀਅਨ ਨੈਸ਼ਨਲ ਆਰਮੀ ਸੀਗੀ, ਆਜ਼ਾਦ ਹਿੰਦ ਫੌਜ ਕਹਿ ਸਕਦੇ ਆ, ਇਹਨਾਂ ਦੀ ਇੱਥੇ ਕਾਫੀ ਲੜਾਈ ਹੋਈ। ਪਹਿਲਾਂ ਪਹਿਲਾਂ ਤਾਂ ਜਿਹੜੀ ਆਜ਼ਾਦ ਹਿੰਦ ਫੌਜ ਸੀਗੀ, ਉਹਨਾਂ ਨੇ ਇੱਥੇ ਕਾਫੀ ਜਾਣੀ ਕਿ ਅੱਗੇ ਤੱਕ ਧੱਕ ਦਿੱਤੇ ਇਹ। ਉਦੋਂ ਹੀ ਜਿਹੜੀਆਂ ਇਹ ਬਰਸਾਤਾਂ ਦਾ ਮੌਸਮ ਵੀ ਸ਼ੁਰੂ ਹੋ ਗਿਆ ਉੱਥੇ ਮਈ ਮਹੀਨੇ ਦੇ ਵਿੱਚ, ਮਈ ਉੱਨੀ ਸੌ ਚੁਤਾਲੀ ਦੇ ਵਿੱਚ। ਇਹਦੇ ਕਰਕੇ ਇੱਥੇ ਜਿਹੜੇ ਹਾਲਾਤ ਸੀਗੇ ਉਹ ਥੋੜੇ ਉਲਟ ਹੋ ਗਏ।
ਜਿਹੜਾ ਇਹ ਜਾਪਾਨ ਵਾਲਿਆਂ ਦਾ ਅਲਾਇੰਸ ਸੀਗਾ ਜਰਮਨ ਦੇ ਨਾਲ, ਉਹਨਾਂ ਦੀਆਂ ਕਈ ਪਾਸੇ ਹਾਰਾਂ ਹੋ ਚੁੱਕੀਆਂ ਸੀਗੀਆਂ। ਇਸ ਲਈ ਜਿਹੜਾ ਪਿੱਛੇ ਰਸਦ ਪਾਣੀ ਸੀਗਾ ਜਾਂ ਹੋਰ ਗੋਲਾ ਬਰੂਦ ਸੀਗਾ, ਉਹ ਸਹੀ ਤਰੀਕੇ ਨਾਲ ਉਹ ਪਹੁੰਚਾ ਨਹੀਂ ਪਾ ਰਹੇ ਸੀਗੇ। ਇਸ ਲਈ ਜਿਹੜੇ ਇੱਥੋਂ ਦੇ ਲੜਨੇ ਵਾਲੇ ਲੋਕ ਸੀਗੇ, ਜਿਹੜੇ ਬ੍ਰਿਟਿਸ਼ ਵਾਲਿਆਂ ਨਾਲ ਮਿਲੇ ਹੋਏ ਸੀਗੇ, ਉਹ ਨਾਗਾਲੈਂਡ ਜਾਂ ਮਨੀਪੁਰ ਦੇ ਲੋਕ ਸੀਗੇ, ਉਹਨਾਂ ਦਾ ਜਾਣੀ ਕਿ ਇੱਥੇ ਦੇ ਏਰੀਏ ਦੇ ਹਿਸਾਬ ਨਾਲ ਉਹਨਾਂ ਦੀ ਲੜਾਈ ਦੇ ਵਿੱਚ ਮਹਾਰਤ ਬਹੁਤ ਜ਼ਿਆਦਾ ਸੀਗੀ। ਉਹ ਤੀਰਾਂ ਭਾਨਿਆਂ ਤੱਕ ਨਾਲ ਹੀ ਲੜੀ ਜਾਂਦੇ ਸੀਗੇ। ਇਹਦੇ ਵਿੱਚ ਹੀ ਉੱਨੀ ਸੌ ਪੰਤਾਲੀ ਦੇ ਵਿੱਚ ਜਾਪਾਨ ਦੇ ਉੱਤੇ ਦੋ ਜਿਹੜੇ ਸੀਗੇ ਉਹ ਪਰਮਾਣੂ ਬੰਬ ਸਿੱਟ ਦਿੱਤੇ ਗਏ ਨਾਗਾਸਾਕੀ ਹੀਰੋਸ਼ੀਮਾ ਦੇ ਵਿੱਚ। ਸੋ ਜਿਹੜੀ ਮਾੜੀ ਮੋਟੀ ਵੀ ਹੈਲਪ ਇਹ ਮਿਲਦੀ ਸੀਗੀ ਜਾਪਾਨ ਵੱਲੋਂ, ਉਹ ਵੀ ਬੰਦ ਹੋ ਗਈ। ਇਸ ਲਈ ਜਿਹੜੀ ਆਰਮੀ ਸੀਗੀ, ਜਿਹਦੇ ਵਿੱਚ ਬਹੁਤ ਸਾਰੇ ਸਿੱਖ ਸੀਗੇ ਆਜ਼ਾਦ ਹਿੰਦ ਫੌਜ ਦੇ ਵਿੱਚ, ਉਹਨਾਂ ਨੂੰ ਇੱਥੇ ਇਹ ਜਿਹੜੇ ਬ੍ਰਿਟਿਸ਼ ਇੰਡੀਆ ਦੀ ਫੌਜ ਸੀਗੀ ਉਹਦੇ ਵੱਲੋਂ ਫੜ ਲਿਆ ਗਿਆ, ਜਾਣੀ ਕਿ ਕੈਦ ਕਰ ਲਿਆ ਗਿਆ। ਤੇਈ ਹਜ਼ਾਰ ਦੇ ਕਰੀਬ I N A ਵਾਲੇ, ਆਜ਼ਾਦ ਹਿੰਦ ਫੌਜ ਵਾਲੇ, ਜਾਣੀ ਕਿ ਇਹ ਜਿਹੜੇ ਸਿਪਾਹੀ ਸੀਗੇ, ਉਹ ਬ੍ਰਿਟੇਨ ਦੀ ਜਿਹੜੀ ਇੰਡੀਅਨ ਫੌਜ ਸੀਗੀ ਉਹਦੇ ਦੁਆਰਾ ਫੜ ਲਏ ਗਏ। ਬਹੁਤ ਸਾਰੇ ਫੌਜੀ ਇਹਦੇ ਵਿੱਚੋਂ ਨਿਕਲ ਨਿਕਲ ਵੀ ਗਏ, ਉਹ ਉਰੇ ਪਰੇ ਚਲੇ ਗਏ, ਪਰ ਤੇਈ ਹਜ਼ਾਰ ਦੇ ਕਰੀਬ ਇੱਥੇ ਫੜ ਹੋਏ, ਜਿਹਦੇ ਵਿੱਚੋਂ ਬਹੁਤ ਸਾਰੇ ਸਿੱਖ ਸੀਗੇ ਤੇ ਜਨਰਲ ਮੋਹਨ ਸਿੰਘ ਵੀ ਇਹਨਾਂ ਦੇ ਵਿੱਚੋਂ ਇੱਕ ਸੀ, ਉਹਨਾਂ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ। ਸੁਭਾਸ਼ ਚੰਦਰ ਬੋਸ ਇੱਥੋਂ ਵੀ ਬਚ ਬੁਚ ਕੇ ਨਿਕਲ ਗਏ ਤੇ ਉਹ ਪਲੇਨ ਦੇ ਵਿੱਚ ਰਸ਼ੀਆ ਜਾਂਦੇ ਹੋਏ ਬੜੇ ਰਹੱਸਮਈ ਤਰੀਕੇ ਦੇ ਨਾਲ ਉਹਨਾਂ ਦੀ ਮੌਤ ਹੋ ਗਈ ਸੀ। ਇਹਨਾਂ ਹੀ ਸਮਿਆਂ ਦੇ ਵਿੱਚ ਜਿਹੜੇ ਹਾਲਾਤ ਸੀਗੇ, ਇਹ ਜਿਹੜੇ ਬ੍ਰਿਟਿਸ਼ ਕਲੋਨੀਆਂ ਜਿੰਨੇ ਵੀ ਉਹਨਾਂ ਨੇ ਦੇਸ਼ ਬਣਾਏ ਸੀਗੇ, ਉੱਥੇ ਉਹਨਾਂ ਦੇ ਖਿਲਾਫ ਹੌਲੀ-ਹੌਲੀ ਲੋਕ ਇਕੱਠੇ ਹੋਣ ਲੱਗ ਪਏ ਸੀਗੇ। ਦੂਸਰਾ, ਜਿੰਨੀਆਂ ਵੀ ਇਹ ਕਲੋਨੀਆਂ ਸੀਗੀਆਂ ਇਹਨਾਂ ਨੇ ਬਣਾਈਆਂ ਹੋਈਆਂ ਬ੍ਰਿਟੇਨ ਵਾਲਿਆਂ ਨੇ, ਚਾਹੇ ਅਫਰੀਕਾ ਦੇ ਵਿੱਚ ਸੀਗੀਆਂ, ਚਾਹੇ ਏਸ਼ੀਆ ਦੇ ਵਿੱਚ ਸੀਗੀਆਂ, ਉੱਥੋਂ ਜਿਹੜੇ ਇਹਨਾਂ ਨੇ ਭਰਤੀ ਕਰ ਕਰ ਫੌਜ ਦੇ ਸੈਕੰਡ ਵਰਲਡ ਵਾਰ ਦੇ ਵਿੱਚ ਲੋਕ ਭੇਜੇ ਸੀਗੇ, ਉਹ ਇੱਕ ਤਰ੍ਹਾਂ ਦੇ ਨਾਲ ਪੂਰੀ ਤਰ੍ਹਾਂ ਟ੍ਰੇਨਡ ਹੋ ਕੇ, ਵਧੀਆ ਲੈਸ ਹੋ ਕੇ ਆਏ ਸੀਗੇ ਵਾਪਸ। ਲਗਭਗ ਢਾਈ ਮਿਲੀਅਨ ਦੇ ਕਰੀਬ ਜਿਹੜੇ ਇੰਡੀਆ ਦੇ ਫੌਜੀ ਸੀਗੇ, ਜਿਹੜੇ ਜਿਹੜੇ ਬ੍ਰਿਟਿਸ਼ ਆਰਮੀ ਦੇ ਲਈ ਇੰਡੀਆ ਤੋਂ ਲੜਨ ਗਏ ਸੀਗੇ ਵਰਲਡ ਵਾਰ ਟੂ ਦੇ ਸਮੇਂ ਵੱਖ-ਵੱਖ ਦੇਸ਼ਾਂ ਦੇ ਵਿੱਚ, ਕੋਈ ਮਲੇਸ਼ੀਆ ਦੇ ਵਿੱਚ, ਸਿੰਗਾਪੁਰ ਦੇ ਵਿੱਚ, ਕੋਈ ਯੂਰਪ ਦੇ ਵਿੱਚ। ਆਰਮੀ ਇਹ ਜਿਹੜੇ ਫੌਜੀ ਸੀਗੇ ਜਿਹੜੇ ਇੰਡੀਆ ਤੋਂ ਗਏ ਸੀ, ਇਹਨਾਂ ਨਾਲ ਵਾਅਦਾ ਕੀਤਾ ਗਿਆ ਸੀਗਾ ਜਦੋਂ ਵਰਲਡ ਵਾਰ ਖਤਮ ਹੋ ਜਾਊਗੀ ਤੁਹਾਡੇ ਦੇਸ਼ ਨੂੰ ਆਜ਼ਾਦ ਕਰ ਦਿੱਤਾ ਜਾਊਗਾ ਜਾਂ ਫੌਜ ਦੇ ਅੰਡਰ ਕਰ ਦਿੱਤਾ ਜਾਊਗਾ, ਮਤਲਬ ਗੋਰੇ ਇੱਥੋਂ ਚਲੇ ਜਾਊਗੇ। ਇਸ ਵਾਅਦੇ ਕਰਕੇ ਹੀ ਇਹ ਇੰਡੀਅਨ ਆਰਮੀ ਦੇ ਜਿਹੜੇ ਲੋਕ ਸੀਗੇ, ਜਿਹੜੇ ਬਾਹਰ ਜਾ ਕੇ ਵਰਲਡ ਵਾਰ ਟੂ ਦੇ ਸਮੇਂ ਬ੍ਰਿਟਿਸ਼ ਵੱਲੋਂ ਲੜਦੇ ਸੀਗੇ, ਬਹਾਦਰੀ ਦੇ ਨਾਲ ਲੜੇ ਸੀਗੇ। ਹੁਣ ਜਦੋਂ ਵਰਲਡ ਵਾਰ ਟੂ ਖਤਮ ਹੋ ਚੁੱਕਿਆ ਸੀਗਾ ਤਾਂ ਇਹਨਾਂ ਦੇ ਵਿੱਚੋਂ ਬਹੁਤ ਸਾਰੇ ਖਤਮ ਵੀ ਹੋ ਗਏ, ਤਾਂ ਬਹੁਤ ਸਾਰੇ ਵਾਪਸ ਇੰਡੀਆ ਆ ਰਹੇ ਸੀਗੇ। ਸੋ ਜਦੋਂ ਇਹ ਫੌਜੀ ਹੁਣ ਵਾਪਸ ਆਉਣੇ ਸੀਗੇ, ਇੱਕ ਤਾਂ ਇਹ ਪੂਰੀ ਤਰ੍ਹਾਂ ਟ੍ਰੇਨਡ ਸੀਗੇ, ਇਹਨਾਂ ਨੂੰ ਗਨ ਵਗੈਰਾ ਚਲਾਉਣੀ ਜਾਂ ਇੱਕ ਜੰਗ ਕਰਨੀ ਬਹੁਤ ਚੰਗੀ ਤਰ੍ਹਾਂ ਆ ਰਹੀ ਸੀਗੀ। ਸੋ ਇਹ ਵਾਪਸ ਆ ਕੇ ਇਹਨਾਂ ਨੇ ਉਹੀ ਜਿਹੜਾ ਪ੍ਰੋਮਿਸ ਕੀਤਾ ਸੀਗਾ ਗੋਰਿਆਂ ਦੁਆਰਾ ਦੁਹਰਾਉਣਾ ਸੀਗਾ। ਜੇ ਗੋਰੇ ਨਹੀਂ ਪੂਰਾ ਕਰਦੇ ਤਾਂ ਐਨੇ ਬੜੇ ਫੌਜੀ, ਇਹ ਲਗਭਗ ਪੱਚੀ ਲੱਖ, ਥੋੜੇ ਬਹੁਤੇ ਮਰੇ ਵੀ, ਮਤਲਬ ਕਿ ਵੀਹ ਲੱਖ ਦੇ ਕਰੀਬ ਫੌਜੀ ਜਿਹੜੇ ਸੀਗੇ ਉਹ ਬਗਾਵਤ ਕਰ ਸਕਦੇ ਸੀਗੇ। ਸਾਰੀਆਂ ਗੱਲਾਂ ਜਨਰਲ ਮੋਹਨ ਸਿੰਘ ਨੇ ਵੀ ਜਦੋਂ ਦੇਸ਼ ਆਜ਼ਾਦ ਹੋ ਗਿਆ ਸੀ ਉਸ ਤੋਂ ਬਾਅਦ ਦੱਸੀਆਂ ਸੀ। ਇਸ ਲਈ ਜਿਹੜੀ ਇਹ ਇੰਡੀਅਨ ਨੈਸ਼ਨਲ ਆਰਮੀ ਦੇ ਵੀ ਇਹਨਾਂ ਨੇ ਫੜੇ ਸੀਗੇ ਆਜ਼ਾਦ ਹਿੰਦ ਫੌਜ ਵਾਲੇ ਵੀ, ਉਹਨਾਂ ਨੂੰ ਕੋਈ ਬਾਹਲੀਆਂ ਸਖਤ ਸਜ਼ਾਵਾਂ ਨਹੀਂ ਦਿੱਤੀਆਂ ਤੇ ਇਹ ਜਿਹੜੇ ਜਨਰਲ ਮੋਹਨ ਸਿੰਘ ਸੀਗੇ ਇਹਨਾਂ ਨੂੰ ਵੀ ਛੇਤੀ ਹੀ ਛੱਡ ਦਿੱਤਾ ਗਿਆ, ਕਿਉਂਕਿ ਉਦੋਂ ਤੱਕ ਅੰਗਰੇਜ਼ਾਂ ਨੇ ਆਪਣਾ ਮਨ ਬਣਾ ਲਿਆ ਸੀਗਾ ਕਿ ਅਸੀਂ ਜਿਹੜਾ ਹੈ ਇੰਡੀਆ ਦੇ ਵਿੱਚ ਹੁਣ ਵਾਪਸ ਚਲੇ ਜਾਣਾ।
ਸੋ ਕਿਤੇ ਨਾ ਕਿਤੇ ਇੱਕ ਤਰ੍ਹਾਂ ਦੇ ਨਾਲ ਜਿਹੜੇ ਇਹ ਆਰਮੀ ਦੇ ਵਿੱਚ ਲੋਕ ਸੀਗੇ, ਜਿਹੜੇ ਭਾਵੇਂ ਬ੍ਰਿਟੇਨ ਵੱਲੋਂ ਲੜਨ ਗਏ ਹੋ ਸੀਗੇ, ਭਾਵੇਂ ਇਹ ਆਜ਼ਾਦ ਹਿੰਦ ਫੌਜ ਵੱਲੋਂ ਲੜਦੇ ਸੀਗੇ, ਇਹ ਸਾਰੇ ਦੇਸ਼ ਦੇ ਵਿੱਚ ਆ ਚੁੱਕੇ ਸੀਗੇ। ਇਸ ਲਈ ਬ੍ਰਿਟੇਨ ਵਾਲਿਆਂ ਨੂੰ ਇਹ ਚੀਜ਼ ਲੱਗਦਾ ਸੀਗਾ ਕਿ ਹੁਣ ਜਿਹੜਾ ਇਹ ਬਗਾਵਤ ਹੋਊਗੀ ਅੱਗੇ, ਉਹਦੇ ਵਿੱਚ ਸਾਡੇ ਲੋਕਾਂ ਦਾ ਬਹੁਤ ਨੁਕਸਾਨ ਹੋ ਸਕਦਾ, ਇਸ ਲਈ ਸਮਾਂ ਰਹਿੰਦੇ ਹੀ ਇੱਥੋਂ ਨਿਕਲ ਜਾਈਏ ਤਾਂ ਵਧੀਆ ਆ। ਦੋ ਸੌ ਸਾਲ ਉੱਦਾਂ ਵੀ ਹੋ ਚੁੱਕੇ ਸੀਗੇ, ਬਥੇਰਾ ਲੁੱਟ-ਲੁੱਟ ਲਿਆ ਸੀਗਾ। ਚਾਈਨਾ ਇੰਡੀਆ ਤੋਂ ਇੱਕ ਸਾਲ ਬਾਅਦ ਆਜ਼ਾਦ ਹੋਇਆ। ਹੋਰ ਵੀ ਬਹੁਤ ਸਾਰੇ ਦੇਸ਼ ਸੀਗੇ ਜਿਹੜੇ ਬ੍ਰਿਟੇਨ ਨੇ ਪੰਜ ਸਾਲ ਦਸ ਸਾਲ ਬਾਅਦ ਜਾਣੀ ਕਿ ਉੱਥੋਂ ਆਪ ਉਹ ਨਿਕਲਿਆ, ਪਰ ਇੰਡੀਆ ਦੇ ਵਿੱਚ ਇਦਾਂ ਦੇ ਹਾਲਾਤ ਬਣ ਗਏ ਸੀਗੇ ਜਿਸ ਹਿਸਾਬ ਨਾਲ ਮੈਂ ਤੁਹਾਨੂੰ ਦੱਸਿਆ। ਲੋਕ ਵੀ ਅੰਦਰ ਖਾਤੇ ਬਹੁਤ ਇਹਨਾਂ ਦੇ ਖਿਲਾਫ ਹੋ ਚੁੱਕੇ ਸੀਗੇ, ਲੋਕਾਂ ਨੂੰ ਸਮਝ ਆ ਚੁੱਕੀ ਸੀ ਕਿ ਇਹ ਪਾੜੋ ਤੇ ਰਾਜ ਕਰੋ ਵਾਲੀ ਨੀਤੀ ਅਪਣਾ ਰਹੇ ਆ। ਜਿਹੜੇ ਇੱਥੇ ਰਿਆਸਤਾਂ ਦੇ ਰਾਜੇ ਰੂਜੇ ਆ, ਉਹਨਾਂ ਨੂੰ ਇਹ ਪੈਸੇ ਪੂਸੇ ਦੇ ਕੇ ਆਪਣੇ ਨਾਲ ਜੋੜ ਕੇ ਇਹ ਸਾਡੇ ਤੇ ਰਾਜ ਕਰ ਰਹੇ ਆ। ਸੋ ਕਿਤੇ ਨਾ ਕਿਤੇ ਲੋਕੀ ਅਵੇਅਰ ਹੋ ਰਹੇ ਸੀਗੇ, ਸਪੈਸ਼ਲੀ ਜਿਹੜਾ ਇਹ ਨਾਰਥ ਇੰਡੀਆ ਇੱਧਰ ਵਾਲੇ ਲੋਕ। ਇਸ ਲਈ ਜਿਹੜੇ ਇਹ ਸੀਗੇ ਅੰਗਰੇਜ਼, ਇਹਨਾਂ ਨੇ ਇੱਥੋਂ ਹੁਣ ਜਾਣ 'ਚ ਹੀ ਭਲਾਈ ਸਮਝੀ। ਅਸੀਂ ਕਹਿ ਦਈਏ ਕਿ ਅੰਗਰੇਜ਼ ਆਪੇ ਹੀ ਛੱਡ ਕੇ ਚਲੇ ਗਏ, ਨਹੀਂ, ਹਾਲਾਤ ਇਦਾਂ ਦੇ ਬਣ ਚੁੱਕੇ ਸੀਗੇ, ਕਿਉਂਕਿ ਇੱਕ ਤਾਂ ਉਹ ਜੰਗਾਂ ਯੁੱਧਾਂ ਦੇ ਵਿੱਚ ਪਿਛਲੇ ਪੰਜ ਛੇ ਸਾਲ ਤੋਂ ਉਲਝੇ ਹੋਏ ਸੀਗੇ। ਵਰਲਡ ਵਾਰ ਟੂ ਦੇ ਵਿੱਚ ਤਾਂ ਵੀ ਉਹਨਾਂ ਦਾ ਕਾਫੀ ਘਾਟਾ ਹੋ ਚੁੱਕਿਆ ਸੀ। ਇਸ ਲਈ ਜਿਹੜੀਆਂ ਟੈਰੀਟਰੀ ਉਹਨਾਂ ਦੇ ਕੋਲ ਸੀਗੀਆਂ, ਉਹਨਾਂ ਨੂੰ ਲੱਗਦਾ ਹੈ ਕਿ ਉੱਥੋਂ ਸਾਨੂੰ ਫਾਇਦਾ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ, ਉਹਨਾਂ ਨੂੰ ਸੰਭਾਲ ਲਈਏ। ਇਸ ਲਈ ਉਹਨਾਂ ਦਾ ਫੋਕਸ ਉੱਧਰ ਹੋ ਗਿਆ ਸੀਗਾ। ਦੂਸਰਾ ਇਹ ਪ੍ਰੈਸ਼ਰ ਵੀ ਬਿਲਡ ਹੋ ਗਿਆ ਸੀਗਾ। ਸੋ ਇੰਡੀਆ ਦੀ ਆਜ਼ਾਦੀ ਵਿੱਚ ਅੱਸੀ ਪਚਾਸੀ ਪਰਸੈਂਟ ਕੁਰਬਾਨੀਆਂ ਕਰਨ ਤੋਂ ਬਾਅਦ ਵੀ ਜਿਹੜੇ ਵਾਅਦੇ ਮਾਸਟਰ ਤਾਰਾ ਸਿੰਘ ਨਾਲ ਜਾਂ ਹੋਰ ਸਿੱਖ ਲੀਡਰਾਂ ਦੇ ਨਾਲ ਇਹ ਨਹਿਰੂ ਹੁਣੀ ਜਾਂ ਹੋਰ ਉਹਨਾਂ ਦੀ ਜੁੰਡਲੀ ਨੇ ਕੀਤੇ ਸੀਗੇ ਇੱਕ ਖੁਦ ਮੁਖਤਿਆਰ ਖਿੱਤਾ ਦੇਣ ਦੇ, ਉਹ ਕਿਤੇ ਨਾ ਕਿਤੇ ਫਿੱਕੇ ਪੈਂਦੇ ਜਾ ਰਹੇ ਸੀਗੇ। ਉੱਨੀ ਸੌ ਇਕਵੰਜਾ ਤੱਕ ਆਉਂਦੇ ਆਉਂਦੇ ਮਾਸਟਰ ਤਾਰਾ ਸਿੰਘ ਨੂੰ ਇਹ ਸਾਰੀ ਚੀਜ਼ ਸਮਝ ਆ ਚੁੱਕੀ ਸੀਗੀ। ਇਸ ਲਈ ਮਾਸਟਰ ਤਾਰਾ ਸਿੰਘ ਨੇ ਭੁੱਖ ਹੜਤਾਲ ਕੀਤੀ ਤੇ ਇੱਕ ਪੰਜਾਬੀ ਸੂਬੇ ਦੀ ਡਿਮਾਂਡ ਕਰਨੀ ਸ਼ੁਰੂ ਕਰ ਦਿੱਤੀ। ਪੰਜਾਬੀ ਸੂਬਾ, ਜਿੱਥੇ ਜ਼ਿਆਦੇ ਲੋਕ ਪੰਜਾਬੀ ਬੋਲਦੇ ਹੋਊਗੇ ਉਹ ਰਹੂਗੇ। ਪਹਿਲਾਂ ਜਿਹੜਾ ਇਹ ਪੰਜਾਬੀ ਸੂਬਾ ਹੁੰਦਾ ਸੀਗਾ, ਉਹਦੇ ਵਿੱਚ ਹਰਿਆਣਾ, ਹਿਮਾਚਲ ਸਾਰੇ ਇਕੱਠੇ ਹੀ ਹੁੰਦੇ ਸੀਗੇ। ਇਸ ਲਈ ਜਿਹੜਾ ਉੱਨੀ ਸੌ ਛਿਆਹਠ ਦੇ ਵਿੱਚ ਆ ਇਹ ਹਰਿਆਣਾ ਤੇ ਹਿਮਾਚਲ ਇਹ ਸਾਰਾ ਅੱਡ ਕਰ ਦਿੱਤਾ ਗਿਆ ਤੇ ਪੰਜਾਬ ਜਿਹੜਾ ਇੱਕ ਛੋਟਾ ਜਿਹਾ ਸੂਬਾ ਬਣਾਤਾ ਗਿਆ, ਜਿਹਦੇ ਵਿੱਚ ਜ਼ਿਆਦਾਤਰ ਜਿਹਦੇ ਵਿੱਚ ਸੱਠ ਪਰਸੈਂਟ ਜਿਹੜੇ ਸਿੱਖ ਸੀਗੇ ਉਸ ਸਮੇਂ ਤੇ ਬਹੁਤਾਤ ਲੋਕਾਂ ਦੀ ਜਿਹੜੀ ਭਾਸ਼ਾ ਸੀਗੀ ਉਹ ਪੰਜਾਬੀ ਸੀ। ਬੇਸ਼ੱਕ ਸਿਸਟਮ ਸਰਕਾਰਾਂ ਦੁਆਰਾ ਜਾਂ ਪਿਛਲੀਆਂ ਸਰਕਾਰਾਂ ਦੁਆਰਾ ਇਦਾਂ ਦਾ ਬਣਾਤਾ ਗਿਆ ਕਿ ਬਹੁਤਾਤ ਗਿਣਤੀ ਦੇ ਵਿੱਚ ਲੋਕਾਂ ਨੇ ਪ੍ਰਵਾਸ ਕੀਤਾ ਪੰਜਾਬ ਤੋਂ, ਜਿਹਦੀ ਵਜ੍ਹਾ ਕਰਕੇ ਜਿਹੜੀਆਂ ਹੋਰ ਸਟੇਟਾਂ ਵਾਲੇ ਲੋਕ ਆ ਉਹ ਆ ਕੇ ਉਹਨਾਂ ਨੇ ਪੰਜਾਬ ਦੇ ਵਿੱਚ ਜ਼ਮੀਨਾਂ ਲਈਆਂ, ਵੋਟਾਂ ਬਣਾਈਆਂ। ਤੇ ਅੱਜ ਹਾਲਾਤ ਇਸ ਤਰ੍ਹਾਂ ਆ ਕਿ ਜਿਹੜੇ ਪੰਜਾਬੀ ਹੈਗੇ ਆ ਉਹ ਮਿਨੋਰਿਟੀ ਬਣ ਸਕਦੇ ਆ ਆਉਣ ਵਾਲੇ ਦਸਾਂ ਪੰਦਰਾਂ ਸਾਲਾਂ ਦੇ ਵਿੱਚ। ਜਿਹੜੇ ਹੋਰ ਰਾਜਾਂ ਚੋਂ ਲੋਕ ਆ ਕੇ ਬਸ ਰਹੇ ਆ, ਉਹਨਾਂ ਦੀ ਜਿਹੜੀ ਮਾਤਰਾ ਉਹ ਵੱਧ ਸਕਦੀ ਆ। ਸੋ ਇੱਕ ਜਿਹੜਾ ਪੰਜਾਬੀ ਸੂਬਾ ਬਣਿਆ ਸੀਗਾ ਪੰਜਾਬੀ ਬੋਲੀ ਦੇ ਆਧਾਰ ਤੇ, ਉਹਦੀ ਹੋਂਦ ਵੀ ਕਿਤੇ ਨਾ ਕਿਤੇ ਖਤਰੇ ਦੇ ਵਿੱਚ ਜਾਪਦੀ ਆ। ਸੋ ਜਿਹੜੇ ਸਪੈਸ਼ਲ ਰਾਜ ਦੇ ਦਰਜੇ ਦੀਆਂ ਸਾਡੇ ਨਾਲ ਵਾਅਦੇ ਹੋਏ ਸੀਗੇ, ਉਹ ਅੱਜ ਤੱਕ ਵੀ ਮਿਲੇ ਨਹੀਂਗੇ। ਸਪੈਸ਼ਲ ਰਾਜ ਦੇ ਦਰਜੇ ਨਾਗਾਲੈਂਡ ਵਰਗੇ ਜਾਂ ਹਿਮਾਚਲ ਵਰਗੇ ਜਾਂ ਉੱਤਰਾਖੰਡ ਵਰਗੇ ਜਿਹੜੇ ਰਾਜ ਆ ਉਹਨਾਂ ਨੂੰ ਮਿਲੇ ਹੋਏ ਆ। ਉੱਥੇ ਜਾ ਕੇ ਕੋਈ ਹੋਰ ਸਟੇਟ ਵਾਲਾ, ਇੰਡੀਆ ਦੀ ਕੋਈ ਹੋਰ ਸਟੇਟ ਵਾਲਾ ਬੰਦਾ ਉੱਥੇ ਜਾ ਕੇ ਜ਼ਮੀਨ ਨਹੀਂ ਲੈ ਸਕਦਾ।
ਪਰ ਪੰਜਾਬ ਦੇ ਵਿੱਚ ਇੱਥੇ ਲੈ ਸਕਦਾ, ਵੋਟ ਬਣਾ ਸਕਦਾ। ਉਹਦੇ ਨਾਲ ਨਤੀਜਾ ਇਹ ਹੋਇਆ ਕਿ ਜਿਹੜੇ ਬਾਹਰੀ ਰਾਜਾਂ ਵਾਲੇ ਲੋਕ ਆ, ਉਹਨਾਂ ਦੀ ਵੋਟ ਗਿਣਤੀ, ਉਹਨਾਂ ਦੀ ਆਬਾਦੀ ਇੱਥੇ ਵੱਧ ਰਹੀ ਆ ਦਿਨ ਪਰ ਦਿਨ, ਤੇ ਜਿਹੜੀ ਪੰਜਾਬੀਆਂ ਦੀ ਆ ਉਹ ਦਿਨ ਪਰ ਦਿਨ ਘਟ ਰਹੀ ਆ। ਇਸ ਲਈ ਜਿਹੜਾ ਇਹ ਪੰਜਾਬੀ ਸੂਬਾ ਆ, ਇਹਦੀ ਹੋਂਦ ਵੀ ਇਸ ਵੇਲੇ ਖਤਰੇ ਦੇ ਵਿੱਚ ਆ। ਪੰਜਾਬੀ ਵੀ ਆਪਸੀ ਜੈਲਸੀ, ਈਰਖਾ ਦੇ ਕਰਕੇ ਜਿਹੜੇ ਉਹਨਾਂ ਦੇ ਮੇਨ ਮੁੱਦੇ ਹੈਗੇ ਆ, ਉਹਨਾਂ ਵੱਲ ਧਿਆਨ ਨਹੀਂ ਦੇ ਪਾ ਰਹੇ ਹੈਗੇ। ਆਜ਼ਾਦੀ ਦੇ ਲਈ ਇੰਨੀਆਂ ਕੁਰਬਾਨੀਆਂ ਕਰਨ ਦੇ ਬਾਵਜੂਦ ਵੀ ਪੰਜਾਬੀ ਇੱਕ ਆਪਣੀ ਵੱਖਰੀ ਪਛਾਣ ਬਣਾਉਣ ਦੇ ਲਈ ਹਾਲੇ ਵੀ ਜੱਦੋ-ਜਹਿਦ ਦੇ ਵਿੱਚ ਚੱਲ ਰਹੇ ਨੇ, ਤੇ ਇੱਕ ਅਲੱਗ ਸੂਬਾ ਇਹਨਾਂ ਦਾ ਕਾਇਮ ਰਹਿ ਜਾਏ ਆਉਣ ਵਾਲੇ ਸਮੇਂ ਦੇ ਵਿੱਚ, ਉਹਦੇ ਲਈ ਵੀ ਇਹਨਾਂ ਦਾ ਸੰਘਰਸ਼ ਕਹਿ ਲਓ ਹਾਲੇ ਤੇ ਪੂਰਾ ਨਹੀਂ ਹੋਇਆ। ਕੀ ਆਜ਼ਾਦੀ ਮਿਲੀ ਆ ਤੇ ਉਹਦੇ ਵਿੱਚ ਪੰਜਾਬੀਆਂ ਦਾ ਕੀ ਫਾਇਦਾ ਹੋਇਆ ਤੇ ਕੀ ਨੁਕਸਾਨ ਹੋਇਆ, ਇਹ ਤੁਸੀਂ ਆਪੇ ਹੀ ਮੁਲਾਂਕਣ ਕਰਕੇ ਮੈਨੂੰ ਦੱਸ ਸਕਦੇ ਹੋ। ਤੇ ਮੈਂ ਜੋ ਜਾਣਕਾਰੀ ਦੇਣ ਦੀ ਕੋਸ਼ਿਸ਼ ਕੀਤੀ, ਜੇ ਵਧੀਆ ਲੱਗਦੀ ਆ ਥੱਲੇ ਕਮੈਂਟ ਕਰਕੇ ਜਰੂਰ ਦੱਸ ਦਿਆ ਕਰੋ। ਜੇਕਰ ਕੁਝ ਕਮੀ ਹੁੰਦੀ ਆ ਤਾਂ ਵੀ ਜਰੂਰ ਦੱਸ ਦਿਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਫਿਰ ਮਿਲਾਂਗੇ।